ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪੰਜਾਬ ਦੇ ਪੁੱਤ ਚੈਨਲ ਦੀ ਟੀਮ ਪਹੁੰਚੀ ਆ ਪਿੰਡ ਢਪਾਲੀ, ਬਾਈ ਪਿੰਦੀ ਸਿੱਧੂ ਦੇ ਫਾਰਮ ਤੇ। ਬਾਈ ਪਿੰਦੀ ਸਿੱਧੂ ਦੇ ਤੁਹਾਨੂੰ ਪਸ਼ੂ ਵਿਖਾਉਣੇ ਆ, ਮੱਝਾਂ, ਤੇ ਨਾਲੇ ਬਾਈ ਪਿੰਦੀ ਸਿੱਧੂ ਦੀ ਲਾਈਫ ਬਾਰੇ ਗੱਲਾਂ ਕਰਾਂਗੇ ਉਹਨਾਂ ਦੇ ਮਾਤਾ ਪਿਤਾ ਨਾਲ, ਨਾਲੇ ਬਾਈ ਨਾਲ ਗੱਲਬਾਤ ਕਰਦੇ ਆ ਸਾਰੀ, ਨਾਲੇ ਬਾਈ ਦੇ ਸ਼ੌਂਕ ਬਾਰੇ ਪਤਾ ਕਰਾਂਗੇ। ਬਾਈ ਪੁੱਛਦੇ ਆ ਬਾਈ ਨੂੰ ਵੀ ਕੀ ਇਨਕਮ ਆ ਪਸ਼ੂਆਂ ਤੋਂ, ਕੀ ਕੀ ਫਾਇਦੇ ਨੁਕਸਾਨ ਆ ਸਾਰੇ ਕਸ ਬਾਰੇ, ਤੇ ਨਵੇਂ ਮੁੰਡੇ ਕੁੜੀਆਂ ਨੂੰ ਬਾਈ ਕੀ ਸੁਨੇਹਾ ਦੇਣਾ ਚਾਹੁੰਦਾ। ਆ ਜਾਓ ਜੀ, ਤੁਹਾਨੂੰ ਮਿਲਾਉਣੇ ਆ ਬਾਈ ਪਿੰਦੀ ਸਿੱਧੂ ਨਾਲ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਆਪਣਾ ਚੈਨਲ ਪੰਜਾਬ ਦਾ ਪੁੱਤ ਦੀ ਟੀਮ ਪਹੁੰਚੀ ਅੱਜ ਪਿੰਡ ਢਪਾਲੀ ਤੇ ਤੁਹਾਡੀ ਮੁਲਾਕਾਤ ਕਰਾ ਰਹੇ ਆ ਬਾਈ ਪਿੰਦੀ ਸਿੱਧੂ ਨਾਲ, ਜੋ ਇੱਕ ਪੰਜਾਬ ਦੇ ਹੀਰੇ ਆ, ਤੇ ਉਹਨਾਂ ਨਾਲ ਉਹਨਾਂ ਦੇ ਡੇਅਰੀ ਫਾਰਮ ਬਾਰੇ ਆਪਾਂ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਆਪਾਂ ਉਹਨਾਂ ਨੂੰ ਡੇਅਰੀ ਫਾਰਮ ਬਾਰੇ ਤੇ ਬਾਈ ਪਿੰਦੀ ਸਿੱਧੂ ਦੀ ਲਾਈਫ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਅੱਜ ਪਹੁੰਚਣ ਤੇ ਸਾਰੀ ਟੀਮ ਦਾ।
ਧੰਨਵਾਦ ਬਾਈ ਤੁਹਾਡਾ ਵੀ, ਸ਼ੁਰੂ 'ਚ ਹੀ ਤੁਸੀਂ ਸਾਨੂੰ ਟਾਈਮ ਦਿੱਤਾ ਤੇ ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ।
ਹਾਂ ਬਾਈ ਜੀ, ਇਹ ਪਿੰਡ ਢਪਾਲੀ ਪਿੰਡ ਜਿਹੜਾ, ਇਹ ਜੱਦੀ ਪਿੰਡ ਆਪਣਾ?
ਹਾਂਜੀ ਬਾਈ, ਜੱਦੀ ਪਿੰਡ ਹੀ ਆ ਜੀ।
ਠੀਕ ਹੈ ਜੀ। ਤੇ ਕਿੰਨਾ ਚਿਰ ਹੋ ਗਿਆ ਜੀ ਆਪ ਨੂੰ ਡੇਅਰੀ ਫਾਰਮ ਸ਼ੁਰੂ ਕਰੇ ਨੂੰ?
ਡਾਕਟਰ ਸਾਹਿਬ, ਇਹ ਆਪਾਂ 2017 ਦੇ ਵਿੱਚ ਕੰਮ ਵਿੱਢਿਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ, 13 ਜਨਵਰੀ ਨੂੰ ਪਹਿਲੀ ਮੱਝ ਆਈ ਸੀਗੀ ਜੀ ਆਪਣੇ ਕੋਲ।
ਠੀਕ ਹੈ ਜੀ। ਤੇ ਕਿੰਨੇ ਪਸ਼ੂਆਂ ਤੋਂ ਕੰਮ ਸ਼ੁਰੂ ਕਰਾਈ ਪਹਿਲੀ ਵਾਰ?
ਮੈਂ ਬਸ ਪਹਿਲੀ ਵਾਰ ਘਰੇ ਸੀਗੀਆਂ ਜੀ, ਦੋ ਬੈੜਾਂ ਹੀ ਸੀਗੀਆਂ ਤੇ ਇੱਕ ਝੋਟੀ ਸੀਗੀ, ਇੱਕ ਦੋ ਮੱਝਾਂ ਆਈਆਂ ਸੀਗੀਆਂ। ਉਹ ਤੋਂ ਬਾਅਦ ਬਸ ਉਹ ਤਾਂ ਮੈਂ ਘਰਦਿਆਂ ਨੂੰ ਕਹੀ ਦਿੱਤਾ ਸੀ ਵੀ ਤੁਸੀਂ ਆਪਦੇ ਹਿਸਾਬ ਨਾਲ ਵੇਚੀ ਚੱਲੋ ਜਿਵੇਂ ਜਿਵੇਂ ਤੁਹਾਡੇ ਲੋਟ ਆਉਂਦਾ।
ਠੀਕ ਹੈ ਜੀ।
ਉਹ ਘਰ ਦੇ ਫਿਰ ਮੈਂ ਆਪਦੀਆਂ ਮੱਝਾਂ ਲਿਆਈ ਗਿਆ।
ਠੀਕ ਹੈ ਜੀ।
ਤਾਂ ਜਾਣੀ ਕਿ ਮੇਰੀ ਇੱਕ ਫੋਕਸ ਹੁੰਦਾ ਸੀਗਾ, ਜਿਵੇਂ ਆਪਾਂ ਮੁੰਡੇ ਨਵੇਂ ਵੀ ਦੇਖਦੇ ਆ, ਮੈਂ ਮਿਥਿਆ ਹੋਇਆ ਸੀ ਵੀ ਮੈਂ ਘਰੋਂ ਪੈਸਾ ਨਹੀਂ ਲੈਣਾ, ਕਿਉਂਕਿ ਪਰ ਇਹ ਜਿਹੜਾ ਆਪਣੇ ਹਾਲਾਤ ਹੁੰਦੇ ਸੀ ਨਾ 1986 ਮਾਡਲਾਂ ਦੇ, ਆਪਣੇ ਉਹ ਟਾਈਮਾਂ ਦੇ ਸਕੂਲ ਜਾਂਦਾ ਤੇ ਵੀ ਕੁੱਟ ਪੈਣੀ, ਪੈਸੇ ਪਿੱਛੇ ਵੀ ਕੁੱਟ ਪੈਣੀ, ਮੇਲਿਆਂ ਮੂਲਿਆਂ ਤੇ ਜਾਣਾ ਹਨਾ, ਬਹੁਤ ਮਤਲਬ ਕੰਜੂਸੀ ਨਾਲ ਉਦੋਂ ਪੈਸੇ ਮਿਲਦੇ ਸੀ।
ਠੀਕ ਹੈ ਜੀ। ਹਾਂ, ਉਦੋਂ ਹਾਲਾਤ ਵੀ ਨਾਜ਼ੁਕ ਜੀ ਉਸ ਟਾਈਮ ਵੀ ਹਾਂਜੀ, ਕਰੋਨ ਵੀ।
ਹਾਂਜੀ ਬਿਲਕੁਲ, ਸਾਰੇ ਐਂ ਹੁੰਦਾ ਸੀਗੇ, ਥੋੜ੍ਹੇ ਪੈਸੇ ਨਾਲ ਊਂ ਵੀ ਸਰ ਜਾਂਦਾ ਸੀਗਾ।
ਹਾਂਜੀ ਹਾਂਜੀ।
ਤਾਂ ਉਦੋਂ ਇੱਕ ਚੀਜ਼ ਬਸ ਮਨ ਦੇ ਵਿੱਚ ਹੁੰਦਾ ਸੀਗਾ ਵੀ ਯਾਰ ਕਿਸੇ ਦਿਨ ਵੀ ਇੰਨਾ ਕੁ ਕੰਮ ਕਰਨਾ ਯਾਰ ਵੀ ਆਪਾਂ ਘਰੋਂ ਨਹੀਂ ਪੈਸਾ ਮੰਗਣਾ। ਪਹਿਲਾਂ ਤਾਂ ਮਨ ਦੇ ਵਿੱਚ ਰਹਿੰਦਾ ਸੀ, ਪੱਕੀ ਗੱਲ ਹੈ। ਜੇ ਆਪਾਂ ਘਰੋਂ ਹੋ ਸਕਦਾ ਵੀ ਜੇ ਮੈਨੂੰ ਘਰ ਦੇ ਉਹ ਟਾਈਮਾਂ 'ਚ ਜੇ ਮੈਂ 100 ਮੰਗਿਆ 100 ਮਿਲਦਾ, 200 ਮੰਗਿਆ 200 ਮਿਲਦਾ, ਤਾਂ ਹੋ ਸਕਦਾ ਆਪਾਂ ਕਿੱਤੇ 'ਚ ਨਹੀਂ ਆਉਂਦੇ। ਤਾਂ ਉਦੋਂ ਮਨ ਦੇ ਵਿੱਚ ਇੱਕ ਚਾਹਨਾ ਜੀ ਹੁੰਦੀ ਸੀ। ਇਹ ਗੱਲ ਵੀ ਮੇਰੇ ਹਿਸਾਬ ਨਾਲ ਤੁਹਾਡੇ ਚੈਨਲ 'ਤੇ ਅੱਜ ਹੋਈ ਆਪਣੀ ਇਸੇ ਵਿਸ਼ੇ 'ਤੇ।
ਠੀਕ ਹੈ ਜੀ।
ਤੇ ਵੀ ਉਦੋਂ ਮਨ ਦੇ ਵਿੱਚ ਇਹ ਤਮੰਨਾ ਹੁੰਦੀ ਸੀ ਵੀ ਯਾਰ ਇੱਕ ਦਿਨ ਆਪਾਂ ਕੰਮ ਇਹੋ ਜਿਹਾ ਖੜ੍ਹਾ ਕਰਨਾ, ਆਪਦਾ ਖੜ੍ਹਾ ਕਰਨਾ, ਵੀ ਹੋ ਸਕਦਾ ਵੀ ਘਰਦਿਆਂ ਨੂੰ ਆਪਾਂ ਪੈਸੇ ਦਿਆ ਕਰੀਏ ਤੇ ਘਰਦਿਆਂ ਨੂੰ ਲੋੜ ਨਾ ਪਵੇ ਵੀ ਆਪਾਂ ਨੂੰ ਦੇਣ ਦੀ।
ਠੀਕ ਹੈ ਜੀ, ਸਮਝਦੇ ਹਾਂ ਇਹ ਗੱਲ ਵੀ ਮੰਨ ਲਓ ਵੀ ਤੁਸੀਂ ਚਾਹੁੰਦੇ ਸੀ ਵੀ ਮੈਂ ਘਰਦਿਆਂ ਨੂੰ ਪੈਸੇ ਦੇਵਾਂ, ਘਰ ਤੋਂ ਲਵਾਂ ਨਾ।
ਲਵਾਂ ਨਾ ਜੀ। ਫਿਰ ਮੈਂ ਉਹੀ ਗੱਲ, ਜਿਵੇਂ ਮੈਂ ਮੱਝਾਂ ਲਿਆਂਦੀਆਂ, ਪਹਿਲਾਂ ਦੋ ਕੁ ਲਿਆਂਦੀਆਂ, ਘਰੇ ਜਿਹੜੀ ਕੋਈ ਝੋਟੀ ਸੂਣ ਵਾਲੀ ਹੋਈ, ਮੱਝ ਸੂਣ ਵਾਲੀ ਹੋਈ, ਉਹ ਡੈਡੀ ਵਰਗਿਆਂ ਨੇ ਵੇਚ ਕੇ ਮਤਲਬ ਆਪਦੇ ਘਰ ਦੇ ਕੰਮਾਂ 'ਤੇ ਲਾ ਲਏ।
ਹਾਂਜੀ ਜੀ।
ਪਰ ਮੈਂ ਅੱਜ ਤੱਕ ਨਾ ਕੋਈ ਫੀਡ ਨੂੰ, ਨਾ ਕੋਈ ਆਪਾਂ ਕਿਸੇ ਕੁਛ ਨੂੰ ਆਪਾਂ ਪੈਸੇ ਨਹੀਂ ਲਿੱਤਾ, ਮਤਲਬ ਨਾ ਕੋਈ ਇੱਟ ਨੂੰ, ਨਾ ਕੋਈ ਠੇਕਾ, ਨਾ ਕੋਈ ਹਿੱਸਾ, ਨਾ ਕੋਈ ਆੜ੍ਹਤੀਆਂ ਤੋਂ, ਨਾ ਕੋਈ ਲਿਮਟ, ਮਤਲਬ ਪਸ਼ੂ ਲਿਆਉਣ ਵਾਲੇ। ਸਾਰੀ ਮੇਰੇ ਨਾਲ ਜਿਹੜਾ ਕੁੱਤਿਆਂ ਦਾ ਕੰਮ ਸੀਗਾ, ਅਮਰੀਕਾ ਤੋਂ ਇੰਪੋਰਟ ਹੁੰਦੇ ਸੀ।
ਠੀਕ ਹੈ ਜੀ।
ਜਿਵੇਂ ਜਿਵੇਂ ਮੈਨੂੰ ਕੁੱਤਿਆਂ ਦੀ ਪਹਿਲਾਂ ਆਮਦਨ ਆਈ ਗਈ, ਕੁੱਤਿਆਂ ਤੋਂ ਇੱਕ ਇੱਕ ਦੋ ਦੋ ਮੈਸਾਂ ਲਈ ਗਿਆ। ਉਦੋਂ ਬਾਅਦ ਮੈਸਾਂ ਦੇ ਦੁੱਧ ਬਹੁਤ ਜ਼ਿਆਦਾ ਸੀਗੇ। ਠੀਕ ਹੈ ਜੀ, ਉਹਨਾਂ ਦੁੱਧ ਜਦੋਂ ਪਾਉਂਦਾ ਦਿਨ ਦਾ 1000 1500 ਬਚਦਾ, ਦੋ ਦੋ ਤਿੰਨ ਤਿੰਨ ਮੈਸਾਂ ਤੋਂ ਸਟਾਰਟ ਹੋਇਆ ਕੰਮ। ਤਾਂ ਉਹ ਮੰਨ ਲਓ ਉਹੀ ਦੋ ਦੋ ਤਿੰਨ ਤਿੰਨ ਮਹੀਨਿਆਂ ਬਾਅਦੋਂ ਦੁੱਧ ਹੀ ਮੇਰੇ ਕੋਲੇ ਹੁੰਦਾ ਸੀ, ਤਾਂ ਕੂਕਾ ਕਹਿੰਦੇ ਸੀ ਤਾਂ, ਤੇ ਸੀਪਾ ਰਾਈਏ ਤੋਂ ਲਿਜਾਂਦਾ ਸੀ।
ਠੀਕ ਹੈ ਜੀ।
ਜਿਵੇਂ ਉਹਨੂੰ ਕਹਿ ਦਈਦਾ ਵੀ ਬਾਈ ਮਹੀਨੇ ਦਾ ਵੀ ਮੇਰਾ ਲੱਖ ਰੁਪਇਆ ਦੁੱਧ ਪੈਂਦਾ, ਮੈਨੂੰ 1.5 ਲੱਖ ਦੇ ਦੇ। ਉਹਦੇ 'ਚੋਂ 20-30 ਹਜ਼ਾਰ ਦੀ ਫੀਡ ਖਾਂਦੇ ਸੀ ਪੰਜ ਚਾਰ ਪਸ਼ੂ।
ਤਾਂ ਲੱਖ ਬਚ ਗਿਆ, ਉਹਦੇ ਵਿੱਚ ਹੋਰ ਪੈਸੇ ਪਾਏ ਕੁਛ ਤੋਕੜ ਮੱਝ, ਕੋਈ 2.5 ਲੱਖ ਦੀ ਤੋਕੜ, ਕੋਈ 3 ਲੱਖ 33 ਦੀ ਤੋਕੜ, ਕੋਈ 1.75 ਲੱਖ ਦੀ, ਕੋਈ 1,60,000 ਦੀ। ਇਸ ਤਰ੍ਹਾਂ ਫਿਰ ਮੈਂ ਮੱਝਾਂ ਲੈਣੀਆਂ ਸਟਾਰਟ ਕੀਤੀਆਂ। ਮੱਝਾਂ ਵੀ ਉਹ ਲੈਤੀਆਂ ਜਿਹੜੀਆਂ ਜਮਾਂ ਝੋਟੀ ਦੀਆਂ ਸੀ, ਜਿਹੜੀਆਂ ਮੈਂ ਕਦੇ ਕਦੇ ਦੇਖੀਆਂ ਸੀ ਵੀ ਇਹ ਫਲਾਣੇ ਮੇਲੇ ਤੇ ਦੁੱਧ ਕੱਢਿਆ, ਉੱਥੇ ਭਾਵੇਂ ਦੀ ਇੱਕ ਅੱਧੇ ਨੰਬਰ ਤੇ ਮਗਰ ਮੂਹਰੇ ਹੋ ਗਈ, ਬਾਹਰ ਨਿਕਲੀ, ਕੁਛ ਵੀ ਮਰਜ਼ੀ ਹੋ ਗਿਆ, ਪਰ ਮੈਂ ਯਕੀਨਨ ਮੱਝਾਂ ਉਹੀ ਖਰੀਦੀਆਂ ਫਿਰ ਮੈਂ।
ਇਹ ਫਿਰ ਮੰਨ ਲਓ ਪੰਜਾਬ 'ਚੋਂ ਵੀ ਖਰੀਦੀਆਂ ਮੈਂ ਸ਼ੁਰੂ ਸ਼ੁਰੂ 'ਚ ਕਿ ਬਾਹਰੋਂ ਵੀ ਖਰੀਦੀਆਂ?
ਨਹੀਂ, ਜ਼ਿਆਦਾ ਪੰਜਾਬ ਵਾਲੀਆਂ ਕਾਮਯਾਬ ਹੋਊਗਾ, ਬਾਹਰੋਂ ਖਰੀਦੀਆਂ ਤਾਂ ਹੈਗੀਆਂ।
ਜਿਹੜੇ ਪੰਜਾਬ ਵਾਲੇ।
ਜਿਵੇਂ ਮੈਂ ਦਿੱਲੀ ਆ ਮੁੰਡਾ, ਉਹ ਤੋਂ ਪਤਾ ਨਹੀਂ ਕਿਹੜਾ ਸੈਕਟਰ ਵੱਜਦਾ, ਉੱਥੋਂ ਖਰੀਦੀਆਂ ਮੈਂ।
ਹਾਂਜੀ। ਜਿਵੇਂ ਹੁਣ ਮੰਨ ਲਓ ਵੀ ਆਪਣੇ ਅੱਜ ਕੱਲ੍ਹ ਰਿਵਾਜ ਚੱਲਿਆ, 2-4 ਸਾਲਾਂ ਦਾ ਰਿਵਾਜ ਚੱਲਿਆ ਵੀ ਕਹਿ ਦਿੰਦੇ ਹਰਿਆਣੇ 'ਚ ਪਸ਼ੂ ਚੰਗੇ ਵਾਲੇ, ਹਰਿਆਣੇ 'ਚੋਂ ਲੈ ਕੇ ਝੋਟੀਆਂ ਲਿਆਉਂਦੇ ਲੋਕ, ਐਂ ਕਰਦੇ, ਉਹ ਕਿਵੇਂ ਗੱਲਬਾਤ ਲੱਗਦੀ ਤੁਹਾਨੂੰ?
ਨਹੀਂ, ਹਰਿਆਣੇ ਦੀ ਮਿਹਨਤ ਬਹੁਤ ਜ਼ਿਆਦਾ ਆ, ਉਹ ਚੰਗਾ ਪਸ਼ੂ ਸਾਂਭਦੇ ਬੜਾ ਚੰਗਾ। ਜਿਵੇਂ ਆਪਾਂ ਹੁਣ ਮੈਂ ਸਾਨੂੰ ਚਾ ਬੰਦਾ ਆਪਣਾ ਤਾਂ ਮਾੜਾ ਮੋਟੀਆਂ ਜੇ ਲਿੱਸੋਂ ਹੋਏ ਤਾਂ ਵੀ ਨਹੀਂ ਕੋਈ ਚੱਕਰ। ਹਰਿਆਣੇ ਦੇ ਲੋਕ ਇਹਨੂੰ ਪਸ਼ੂ ਧਨ ਨੂੰ ਮਤਲਬ ਪਸ਼ੂ ਧਨ ਹੀ ਮੰਨਦੇ ਆ, ਵੀ ਉਹ ਮੰਨਦੇ ਆ ਵੀ ਇਹ ਸਾਡਾ ਜਿਹੜਾ ਬਿਜ਼ਨਸ ਆ ਉਹ ਖੇਤੀ ਨੂੰ 2 ਨੰਬਰ 'ਤੇ ਕਰਦੇ ਆ, ਕਿਉਂਕਿ ਜ਼ਿਆਦਾ ਤੁਹਾਨੂੰ ਪਤਾ ਪੰਜਾਬ ਦੀ ਪੈਲੀ ਬਹੁਤ ਤਕੜੀ ਆ, ਕਿਉਂਕਿ ਹਰਿਆਣੇ ਦੇ ਪੰਜਾਬ ਦੇ ਨੇੜੇ ਨੇੜੇ ਜਿਹੜਾ ਜਿੰਨਾ ਕੁ ਪੰਜਾਬ ਵੱਢ ਕੇ ਦਿੱਤਾ ਵਾ ਹਰਿਆਣੇ ਨੂੰ, ਉਨੇ ਕੁ 'ਚ ਜਾਣੀ ਕਿ ਤਕੜੀ ਪੈਲੀ ਆ।
ਹਾਂਜੀ ਹਾਂਜੀ ਹਾਂਜੀ, ਉਹੀ ਕਾਮਯਾਬ ਆ ਜੀ ਅਸਲ ਵਿੱਚ, ਦੂਜਾ ਤਾਂ ਰੇਤਲੇ ਲਈ।
ਹਾਂ, ਤੇ ਦੂਜੇ ਰੇਤਲੇ ਆ, ਉਹ ਫਿਰ ਵਿਚਾਰੇ ਕੀ ਕਰਦੇ ਸੀ, ਉਹਨਾਂ ਨੂੰ ਜਿਹੜੀ ਕਮਾਈ ਸੀਗੀ ਰੇਤਲੇ ਵਾਹਣਾਂ ਦੀ ਉਹ ਘੱਟ ਲੱਗਦੀ ਸੀ।
ਹਾਂਜੀ, ਰੇਤਲੇ ਆ।
ਫਿਰ ਉਹਨਾਂ ਨੇ ਜਿਹੜੀ ਮੈਸਾਂ ਦੀ ਕਮਾਈ ਆ ਇਹ ਮੇਨ ਬਣਾ ਲਈ, ਤੇ ਜਿਹੜੀ ਦੂਜੇ ਵਾਹਣਾਂ ਦੀ ਕਮਾਈ ਆ ਉਹ ਉਹਨਾਂ ਨੇ 2 ਨੰਬਰ 'ਤੇ ਰੱਖ ਲਈ। ਠੀਕ ਆ, ਪਸ਼ੂ ਧਨ ਤਾਂ ਹੀ ਉੱਥੇ ਚੰਗਾ ਸੀ, ਉੱਥੇ ਮਿਹਨਤ ਕੀ ਬੰਦਿਆਂ ਤੋਂ ਨਾਲੋਂ ਵੱਧ ਜ਼ਿਆਦਾ ਬੁੜੀਆਂ ਮਿਹਨਤ ਕਰਦੀਆਂ। ਪਰ ਮੈਂ ਹਕੀਕਤ ਗੱਲ ਸੀ, ਮੈਂ ਜਦੋਂ ਅਸੀਂ ਪਹਿਲੀ ਵਾਰ ਨੋਵਾ ਲੈ ਕੇ ਗੱਡੀ ਨਿਕਲੇ ਮਨਜੀਤ ਸਾਨੂੰ, ਅਸੀਂ ਮਨਜੀਤ ਨੂੰ ਯਾਰ ਦੋਸਤ ਨੂੰ ਹਰਿਆਣੇ ਵਾਲੇ ਵੀ ਲੈ ਕੇ ਨਿਕਲੇ, ਪਰ ਜਦੋਂ ਉਹ ਤੁਹਾਡੀ ਬਾਲੀ ਤੋਂ ਪਤਾ ਲੱਗ ਜਾਂਦਾ ਵੀ ਆਹ ਤਾਂ ਵਿਚਾਰੇ ਹਿੰਦੀ 'ਚ ਬੋਲਦੇ ਆ, ਉਹ ਜਿਹੜਾ ਬੰਦਾ ਸਾਡੇ ਸਾਹਮਣੇ ਆ ਗੱਲਾਂ ਕਰਦਾ ਹੁੰਦਾ ਵੀ 1,60,000 ਦੀਆਂ ਦੇਵਾਂਗੇ, ਤੇ ਉਹ ਬੰਦਾ ਹੌਲੀ ਹੌਲੀ ਸਾਥੋਂ 2.5-2.5 ਲੱਖ ਮੰਗਣ ਲੱਗ ਜਾਂਦੇ। ਉਹਦੇ ਫਿਰ ਸਹੁੰ ਪਾਤੀ ਸੀ ਵੀ ਹਰਿਆਣੇ ਦੇ ਵਿੱਚ ਜੇ ਵੜਾਂਗੇ ਤਾਂ ਲੱਖ ਰੁਪਏ ਮਹਿੰਗਾ ਪਸ਼ੂ ਪੰਜਾਬੀ ਬੋਲੀ ਨੂੰ ਦੇਖ ਕੇ ਚੱਕ ਦਿੰਦੇ ਆ ਬੰਦੇ, ਵੀ ਇੱਥੇ ਆਪਾਂ ਕਾਮਯਾਬ ਨਹੀਂ ਹੋ ਸਕਦੇ। ਫਿਰ ਅਸੀਂ ਕੀ ਕੀਤਾ, ਉਦੋਂ ਬਾਅਦ ਅਸੀਂ ਬਸ ਕੱਲੀਆਂ ਮੈਂ ਦਿੱਲੀ ਤੋਂ ਲੈਤੀਆਂ ਸੀ 3 ਮੱਝਾਂ, ਇੱਕ ਮੈਂ ਵੇਚਤੀ ਸੀ। ਠੀਕ ਹੈ ਜੀ, 2 ਮੇਰੇ ਕੋਲੇ ਮੱਝਾਂ ਹੈਗੀਆਂ ਦਿੱਲੀ ਤੋਂ ਲੈਤੀਆਂ, ਜਾਂ ਦੂਜੀਆਂ ਸਾਰੀਆਂ ਪੰਜਾਬ ਵਾਲੀਆਂ, ਇੱਕ ਰਾਜਸਥਾਨ ਦੀ ਹੈ।
ਇਹ ਤੁਹਾਡੇ ਕੋਲ ਜੱਦੀ ਵੀ ਘਰ ਦੀ ਵੀ ਮੰਨ ਕੇ ਚਲੋ ਜਿਵੇਂ ਆਪਾਂ ਕਹਿੰਦੇ ਵੀ ਰਵਾ, ਘਰ ਦਾ ਕੋਈ ਰਵਾ
ਨਹੀਂ ਘਰ ਦਾ ਨਹੀਂ, ਘਰ ਦਾ ਰਵਾ ਇੱਕ ਮਤਲਬ ਮੇਰੀ ਵਾਈਫ ਨੂੰ ਮੇਰੇ ਸਹੁਰਿਆਂ ਨੇ ਝੋਟੀ ਦਿੱਤੀ ਸੀ।
ਗਿਫਟ ਕਰੀ ਸੀ, ਉਹੀ ਤਾਂ ਫਿਰ ਸਪੈਸ਼ਲ ਤੁਸੀਂ ਕੇਅਰ ਕਰਦੇ ਹੋਵੋਗੇ।
ਹਾਂ, ਗਿਫਟ ਕਰੀ ਜਦੋਂ ਮੈਂ ਕੰਮ ਸਟਾਰਟ ਕੀਤਾ। ਮੈਨੂੰ ਸ਼ੌਂਕ ਹੀ ਉਹਨੇ ਪਾਇਆ ਸੀਗਾ।
ਅੱਛਾ ਜੀ,
ਨਹੀਂ ਸਪੈਸ਼ਲ ਵੀ ਨਹੀਂ, ਉਹਨਾਂ ਨੇ ਬਸ ਉਹ ਕੁੜੀ ਨੂੰ ਦੇਤੀ ਵੀ ਆਹ ਭਾਈ ਤੈਨੂੰ ਦੇਤੀ, ਦੁੱਧ ਪੀਣਾ ਪੀ ਲਈ, ਜਦੋਂ ਵੇਚਣੀ ਹੋਈ ਵੇਚ ਲਈ, ਤੂੰ ਆਪਦੇ ਲੈ ਗਈ।
ਹਾਂ
ਉਹਨੇ ਕੱਟੀ ਦਿੱਤੀ। ਉਹ ਗਾਹਾਂ ਜਦੋਂ ਮੈਂ ਕੰਮ ਸਟਾਰਟ ਕੀਤਾ, ਉਹ ਮੈਂ ਮੱਝ ਪਹਿਲੀਆਂ 'ਚ ਹੀ ਵੇਚਤੀ ਸੀ, ਕਿਉਂਕਿ ਉਹ ਮੱਝ ਸੀਗੀ 14-15 ਲੀਟਰ ਵਾਲੀ, ਦਾਤੀ ਸਿੰਗੇ ਸੀ। ਫਿਰ ਮੈਂ ਉਹਦੀ ਕੱਟੀ ਰੱਖੀ ਬਰੀਡ ਵਾਸਤੇ, ਉਹਨੇ ਸਿੰਗ ਦਾ ਸਾਈਜ਼ ਥੋੜ੍ਹਾ ਜਿਹਾ ਘਟਾਤਾ, ਪਰ ਰੰਗ ਰੋਸਾ ਸੀ।
ਠੀਕ ਹੈ ਜੀ।
ਫਿਰ ਉਹ ਮੱਝ ਮੈਂ ਵੇਚਤੀ, ਫਿਰ ਉਹਦੀ ਕੱਟੀ ਆਈ, ਉਹਨੂੰ ਪਹਿਲੇ ਸੂਏ ਜਨਮ ਦੇ ਕੇ ਕੱਟੀ ਨੂੰ 3 ਕੁ ਮਹੀਨੇ ਬਾਅਦ ਅਟੈਕ ਆ ਗਿਆ ਸੀ, ਉਹਨੇ ਸਿੰਗ ਉਦੋਂ ਵੱਧ ਘਟਾਤੇ। ਜਿਹੜੀ ਹੁਣ ਮੈਂ ਕੱਟੀ ਸੀ ਉਹ ਪੈਦਾ ਹੋਈ ਉਹ ਤੋਂ ਤੀਜੀ ਪੀੜ੍ਹੀ, ਉਹਨੇ ਸਿੰਗ ਥੋੜ੍ਹੇ ਜਿਹੇ ਹੋਰ ਘਟਾ ਲਏ, ਰੰਗ ਰੋਸਾਪਨ ਘਟ ਗਿਆ। ਹੁਣ ਮੰਨ ਲਓ ਉਹਨੇ ਵੀ ਗਾਹਾਂ ਕੱਟੀ ਪੈਦਾ ਕਰਕੇ ਉਹ ਵੀ ਗਾਹਾਂ ਜਾ ਕੇ ਮਰ ਗਈ, ਉਹਦੀ ਵੀ ਕੱਟੀ ਛੋਟੀ ਜਿਹੀ ਹੈ। ਠੀਕ ਹੈ, ਉਹ ਹੁਣ ਗਾਂ ਦੇ ਦੁੱਧ 'ਤੇ ਪਾਲੀ ਜਾਂਦੇ ਆ। ਹੁਣ ਜਾਣੀ ਕਿ ਉਹਦੀ ਚੌਥੀ ਪੀੜ੍ਹੀ ਹੋ ਗਈ। ਹੁਣ ਚੌਥੀ ਪੀੜ੍ਹੀ ਦੇ ਵਿੱਚ ਰੰਗ ਤਾਂ ਗਾਇਬ ਹੋ ਗਿਆ, ਹੁਣ ਪਤਾ ਨਹੀਂ ਕਿੱਧਰੋਂ ਥੋੜ੍ਹਾ ਜਿਹਾ ਫੁੱਲ ਆ ਗਿਆ। ਤਾਂ ਹੀ ਕਹਿੰਦੇ ਵੀ ਬਰੀਡ ਬਣਾਉਣ ਨੂੰ 25-30 ਸਾਲ ਲੱਗਦੇ ਆ।
ਹਾਂਜੀ, ਇਹਦਾ
ਮੇਰੇ ਕੋਲ ਚੌਥੀ ਪੀੜ੍ਹੀ ਆ ਗਈ, ਚੌਥੀ ਪੀੜ੍ਹੀ 'ਚ ਜਾ ਕੇ ਰੰਗ ਕਾਲਾ ਕਰਦੇ ਕਰਦੇ ਬਰੀਡ ਸੋਧਦੇ ਸੋਧਦੇ ਸਿੰਗਾਂ ਕੰਨੋਂ ਸੋਧੀ ਗਈ, ਪਰ ਐਤਕੀ ਮੱਥੇ ਤੇ ਵੱਲ ਆ ਗਿਆ।
ਉਹ ਚੀਜ਼ ਇਕੱਲੀ ਬਸ ਐ ਦੇਖਣ ਵਾਸਤੇ ਹੈ ਵੀ ਮੈਨੂੰ ਕਿੰਨੇ ਸਾਲ ਲੱਗਣਗੇ, ਕਿੰਨੀ ਪੀੜ੍ਹੀ ਜਾ ਕੇ ਦੁੱਧ ਵੀ ਸਹੀ ਢੰਗ ਨਾਲ ਦੇਊਗੀ ਤੇ ਰੰਗ ਰੂਪ ਵੀ ਸਹੀ ਢੰਗ ਨਾਲ। ਨਾਲੇ ਜਿਹੜੀ ਇਹਨਾਂ ਦੀ ਨਾਨੀ ਸੀ ਉਹ 14-15 ਕਿਲੋ ਦੁੱਧ ਸੀ ਤਿੰਨ ਪੜਨਾਨੀ ਦਾ। ਫਿਰ ਨਾਨੀ ਪੈਦਾ ਹੋਈ, ਨਾਨੀ ਨੇ ਪਹਿਲੇ ਸੂਏ 13.5 14 ਕਿਲੋ ਦੇਤਾ, ਉਦੋਂ ਬਾਅਦ ਵੇਚਤੀ ਦੂਜੇ ਸੂਏ। ਇਹਨਾਂ ਦੀ ਜਿਹੜੀ ਮਾਂ ਸੀਗੀ ਉਹਨੇ ਪਹਿਲੇ ਸੂਏ ਕੱਟੀ ਨੂੰ ਵੀ ਭੁੱਲ ਗਈ ਸੀ, ਜਿਹੜੀ ਹੁਣ ਮਰੀ ਆ ਮੰਨ ਲਾ ਝੋਟੀ, ਉਹ ਕੱਟੀ ਨੂੰ ਵੀ ਭੁੱਲ ਗਈ।
ਹਾਂਜੀ,
ਕੱਟੀ ਨੂੰ ਭੁੱਲ ਕੇ ਦੇਖ ਲਓ ਫਿਰ ਵੀ ਉਹਨੇ ਪਹਿਲੇ ਸਾਲ ਨਾਲੇ ਆਪਾਂ ਨੂੰ ਐ ਨਹੀਂ ਪਤਾ ਵੀ ਝੋਟੀਆਂ ਚਵਾਈ ਦੀਆਂ ਹੁੰਦੀਆਂ, ਉਹਨੇ 13.5 14 ਕਿਲੋ ਦੁੱਧ ਦਿੱਤਾ, ਹੀਰੇ ਦੀ ਸੀ। ਤੇ ਜਾਣੀ ਕਿ ਵੀ ਉੱਥੋਂ ਪਤਾ ਲੱਗਦਾ ਵੀ ਹਰ ਵਾਰੀ ਉਹ 2-2 ਲੀਟਰ ਅੱਪ ਹੁੰਦੀਆਂ ਗਈਆਂ ਪਹਿਲੇ ਸੂਏ 'ਚ। ਆਪਾਂ ਨੂੰ ਪਤਾ ਲੱਗੂ ਵੀ 20 ਲੀਟਰ ਕ੍ਰਾਸ ਆਪਾਂ ਕਿੰਨੀ ਪੀੜ੍ਹੀ 'ਚ ਹੁੰਦੇ ਆ। ਹੁਣ ਇਹ ਚੌਥੀ ਪੀੜ੍ਹੀ ਹੈ, ਮੇਰੇ ਹਿਸਾਬ ਨਾਲ ਇਹ ਤੇ ਆਪਾਂ 16 17 ਤੇ ਪਹੁੰਚ ਜਾਂਗੇ, ਤੇ ਫਿਰ ਪੰਜਵੀਂ ਪੀੜ੍ਹੀ ਤੇ 18 19 20, ਫਿਰ 21 22, ਮਤਲਬ ਉਹੀ ਗੱਲ ਆ, 3-3 ਸਾਲਾਂ ਦਾ ਗੈਪ ਕਰਕੇ 25 ਕੁ ਸਾਲ ਲੱਗ ਜਾਣਗੇ ਇਹਨੂੰ ਆਪਾਂ ਨੂੰ 20 ਪਲੱਸ ਕਰਦੇ ਨੂੰ।
ਸਮਝ ਗਈ ਗੱਲ ਜੀ।
ਬਿਲਕੁਲ ਜੀ।
ਤੇ ਹੁਣ ਮੰਨ ਕੇ ਚਲੋ ਜਿਹੜੇ ਆਪਣੇ ਕੋਲੇ ਮੱਝ ਖੜੀਆਂ ਇਹਨਾਂ ਜਿੰਨੇ ਵੀ ਰੁਕੂਗਾ ਹੋਊਗਾ, ਕਿੰਨੇ ਪਸ਼ੂ ਜੀ ਇਸ ਟਾਈਮ ਮੌਕੇ ਤੇ?
ਹਾਂਜੀ ਹਾਂਜੀ, ਆਪਣੇ ਕੋਲੇ ਸਾਰੇ ਛੋਟੇ ਵੱਡੇ ਹੈਗੇ ਇੱਥੇ 40 45 ਪਸ਼ੂ ਹੈਗੇ ਜੀ ਛੋਟੇ।
ਚਲੋ
ਜਿਹੜੀਆਂ ਵੱਡੀਆਂ ਮੱਝਾਂ ਉਹ 18 ਕੁ ਮੱਝਾਂ ਗੀਆਂ, 4 ਕੁ ਵੱਡੀਆਂ ਗਾਵਾਂ।
ਤੇ ਕਿੰਨੇ ਸੱਜਰ ਆ ਜੀ ਤੇ ਕਿੰਨੇ ਤੋਕੜ ਆ ਤੇ ਕਿੰਨੇ ਗੱਭ ਆ ਜੀ?
ਤੋਕੜਾਂ ਬਸ ਸੱਜਰ ਤਾਂ ਐ ਮੰਨੋ ਵੀ ਤਿੰਨ ਮੂਰੇ ਖੜੀਆਂ ਜੀ ਇਹ।
ਠੀਕ ਹੈ ਜੀ।
ਇਹ ਮਤਲਬ ਇਹਨਾਂ ਨੂੰ ਸੱਜਰੀ ਮੰਨ ਸਕਦੇ ਆਪਾਂ, 3-3 4-4 ਮਹੀਨੇ ਹੋ ਗਏ ਸੂਆਂ ਨੂੰ।
ਹਾਂਜੀ,
ਤਾਂ ਚਾਰ ਕੁ ਪਸ਼ੂ ਹੁਣ ਮੰਨ ਲਾ M29 ਵਾਲੀ ਉਹ ਚਾਰ ਝੋਟੀਆਂ ਉਹ ਸੂਆਂ ਹੋਈਆਂ ਸੱਜਰ, ਯਾਨੀ ਕਿ ਹੁਣ 8 ਕੁ ਪਸ਼ੂ ਸੱਜਰ ਆ ਜੀ।
ਠੀਕ ਹੈ ਜੀ।
ਬਾਕੀ ਆ ਇੱਥੋਂ ਲਾ ਕੇ ਆਹ ਲਾ ਕੇ ਸਾਰੀਆਂ ਆਹ ਦੂਜਾ ਕੋਈ ਛੱਡਣ ਵਾਲੀ ਆ, ਕੋਈ ਹਜੇ ਸੌਰੀ ਨਹੀਂ, ਇਹ ਸਾਰੀਆਂ ਤੋਕੜ ਆ ਗਈਆਂ ਜੀ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਬਾਈ ਜੀ ਇੱਕ ਗੱਲ ਹੋਰ ਦੇਖੀ ਸੀ, ਇੱਕ ਗੱਲ ਹੋਰ ਦੇਖੀ ਸੀਗੀ ਵੀ ਤੁਸੀਂ ਸਾਰੇ ਜਿੰਨੇ ਪਸ਼ੂ ਤੁਹਾਡੇ ਕੋਲ ਰੱਖੇ ਸਾਰਿਆਂ ਦੇ ਨਾਮ ਰੱਖੇ ਹੋਏ ਆ, ਮੈਂ ਸੁਣਨ ਚ ਆਇਆ ਸੀ ਗੱਲ।
ਹਾਂਜੀ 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 ਹਾਂ, ਫਿਰ ਪੁਰਾਣੇ ਦਾ ਪਤਾ ਲੱਗ ਜਾਂਦਾ, ਜਿਵੇਂ ਇਹਨੂੰ ਪਹਿਲਾਂ ਵਾਲੀ ਬੀਬੋ ਕਹਿੰਦੇ ਆ ਵੀ ਬੀਬੋ ਹੋ ਗਈ।
ਠੀਕ ਹੈ ਜੀ।
ਫਿਰ ਇਹ ਕੋਟ ਸਮੀਰ ਵਾਲੀ ਜੀ, ਕੋਟ ਸਮੀਰ ਤੋਂ ਆਈ ਵੀ ਆ, ਇਹਦਾ ਨਾਂ ਡੱਡੋ ਆ ਗਿਆ।
ਠੀਕ ਹੈ ਜੀ।
ਇਹਦਾ ਨਾਂ ਸਭ ਤੋਂ ਪਹਿਲੀ ਮੱਝ ਇਹ ਲਿਆਂਦੀ 13 ਜਨਵਰੀ ਨੂੰ, ਬਹੁਤ ਮੇਲੇ ਜਿੱਤੇ ਇਹ ਹਾਂ ਜੀ, ਨਹੀਂ ਇਹ ਸੈਕਟਰੀ ਵਾਲੀ।
ਹਾਂਜੀ, ਇਹ ਦਿੱਲੀ ਵਾਲੀ ਮੱਝ ਹੈ ਜੀ?
ਫਿਰ ਆ 2 ਨੰਬਰ ਤੇ ਨਾਗਣੀ ਆ ਗਈ ਇਹ ਤੇ ਆਪਣੀ 5 ਨੰਬਰ ਤੇ।
ਇਹ ਸੈਕਟਰੀ ਸੀਗੀ। ਅੱਛਾ, ਨਾਗਣੀ ਇਹ ਮੱਝ ਹੈ।
ਹਾਂਜੀ, ਫਿਰ ਇਹਨੇ ਬਹੁਤ ਮੇਲੇ ਜਿੱਤੇ ਜੀ।
ਮੈਂ ਵੀਰ ਹੋਰਾਂ ਨੂੰ ਸਪੈਸ਼ਲ ਕਹਿਣਾ ਵੀ ਨਾਗਣੀ ਦੀ ਸਪੈਸ਼ਲ ਸ਼ੂਟ ਲਓ ਨਾਗਣੀ ਦਾ।
ਹਾਂਜੀ,
ਤੇ
ਤੇ ਬਾਕੀ ਹੁਣ ਤਾਂ ਜੀ ਤੋਕੜ ਹੋਈ ਵੀ ਹੈ ਇਹ।
ਇਹ ਮੇਲਿਆਂ 'ਚ ਮੰਨ ਕੇ ਚਲੋ ਵੀ ਜਿਹੜੀ ਉਹ ਸੀ ਵਿਨਰ ਜੀ ਹੋਏ।
ਹਾਂ ਜੀ, ਵੀ ਬਹੁਤ ਤਕੜਾ ਨਾਮ ਬਣਾਇਆ ਜੀ। ਫਿਰ ਇਹਦੇ ਨਾਲ ਬੈਠੀ ਹੈ ਬਸੰਤੀ, ਇਹਨੇ ਵੀ ਇਹਦੇ ਨਾਲ ਮੇਲਿਆਂ ਤੇ ਜਾਂਦੀ ਰਹੀ। ਇਹ ਨੀਲੀ ਰਾਵੀ ਗ੍ਰੇਡਡ ਆ, ਬਹੁਤ ਮੇਲੇ ਜਿੱਤੇ। ਇੱਕ ਇੱਕ ਸੂਏ 'ਚ ਤਿੰਨ ਤਿੰਨ ਦੁੱਧ ਚਵਾਈ ਦੇ ਮੇਲੇ ਜਿੱਤੇ।
ਠੀਕ ਹੈ ਜੀ। ਜੀ
ਫਿਰ ਇਹਦੇ ਨਾਲ ਨਾਗਣੀ ਦਿੱਤੀ, ਵੱਡੀ ਆ ਗਈ, ਛੋਟੀ ਨਾਗਣੀ ਨਾਂ ਰੱਖਿਆ ਹੋਇਆ ਜੀ।
ਠੀਕ ਹੈ ਜੀ।
ਫਿਰ ਆਹ ਝੋਟੀ ਦਾ ਨਾਂ ਲੰਬੋ ਰੱਖਿਆ ਹੋਇਆ।
ਠੀਕ ਹੈ। ਇਹ ਝੋਟੀ ਹੈ ਜਿਹੜੀ ਜੀ ਕਿਵੇਂ ਦੂਜੇ ਸੂਏ ਕੀ?
ਇਹ ਨਹੀਂ, ਇਹ ਤੀਜੇ ਸੂਏ ਸੀਗੀ ਜੀ।
ਤੇ ਇਹਦਾ ਹੁਣ ਪਹਿਲੇ ਸੂਏ ਕਿੰਨਾ ਦੁੱਧ ਸੀ ਇਹਦਾ ਜੀ?
ਇਹਦਾ ਪਹਿਲੇ ਸੂਏ ਸੀਗਾ 16.5 ਕਿਲੋ ਦੁੱਧ ਜੀ।
ਤੇ ਹੁਣ ਕਿੰਨਾ ਤਿਆਰ ਆ ਜੀ?
ਨਹੀਂ, ਹੁਣ ਤਾਂ ਤੋਕੜ ਹੋ ਗਈ ਜੀ ਦੁਬਾਰੇ।
ਨਹੀਂ, ਜਦੋਂ ਮੰਨ ਲਓ ਸੂਈ ਸੀ ਉਦੋਂ।
ਹੁਣ ਇੱਥੇ ਇਹਦਾ 21-22 ਲੀਟਰ ਦੁੱਧ ਦਿੱਤਾ, ਗਾਹਨਲੀ ਵਾਰ ਇਹ 23-24 ਲੀਟਰ ਦੁੱਧ ਚਖਾ ਦੂਗੀ ਜੀ।
ਠੀਕ ਹੈ ਜੀ।
ਤੇ ਜਿਵੇਂ ਇਹਨੇ ਪਹਿਲੇ ਸੂਏ 17.5 ਕਿਲੋ ਦੁੱਧ ਦਿੱਤਾ, ਇਹ ਦੁਬਾਰੇ ਹੁਣ ਦੁੱਧ ਹਟਾਉਣ ਵਾਲੀ ਹੈ ਜੀ, 12ਵੇਂ ਮਹੀਨੇ ਸੂਗੀ, 9ਵਾਂ ਮਹੀਨਾ ਸਾਰਾ ਚੋ ਕੇ 10ਵੇਂ ਡਰਾਈ ਕਰ ਦਾਂਗੇ। ਉਦੋਂ ਬਾਅਦ ਇਹਦੀ ਭੈਣ ਬਚਾਲ ਲਈ 3,15,000 ਦੀ ਮੈਂ ਵੇਚਤੀ ਸੀ ਕੱਟੀ ਛੋਟੀ। ਤੇ ਉਦੋਂ ਬਾਅਦ ਆ ਬੈਠੀ ਆ, ਇਹਦਾ ਨਾਂ ਕਾਲੀ ਨਾਗਣੀ ਧਰਿਆ, ਇਹ ਨਾਗਣੀ ਦੇ ਖਾਨਦਾਨ ਚੋਂ ਆ।
ਠੀਕ ਹੈ ਜੀ।
ਤੇ ਉਦੋਂ ਬਾਅਦ ਜਿਵੇਂ ਨਾਗਣੀ ਦੇ ਕੱਟੇ ਦਾ ਨਾਂ ਇਸ ਤਰ੍ਹਾਂ ਵੀ ਕੋਈ ਨਾ ਕੋਈ ਵਧੀਆ ਰੱਖੀ ਜਾਏ ਤੇ ਆ ਡਰਦੀ ਤਾਂ ਨਹੀਂ ਟੋਨੀ ਇੱਧਰ ਝਾਕਦੀ ਜੀ?
ਉਵੇਂ ਮੈਂ ਰੱਖੀ ਰੱਖਦੀ ਜੀ। ਤੇ ਨਹੀਂ, ਆਪਾਂ ਉਧਰ ਹੀ ਹੋ ਜਾਣੇ।
ਹਾਂ, ਹਾਂ, ਉਹ ਅੜਕ ਜੀ ਆ ਝੋਟੀ ਕੇ ਦੇਖ ਲੈਣ।
ਹੋ ਗਏ। ਠੀਕ ਹੈ।
ਤੇ ਉਸ ਤੋਂ ਬਾਅਦ ਜਿਹੜੀ ਆ ਗਈ ਜੀ ਵੱਡੀ ਮੱਝ, ਫਿਰ ਇਹਨੂੰ ਰਾਜਸਥਾਨ ਵਾਲੀ ਕਹਿ ਦਈਦਾ। ਫਿਰ ਜਿਹੜੀ ਬੈਠੀ ਹੈ ਮੱਝ, ਇਹ ਬੁੜੀ ਹੋ ਗਈ, ਇਹ ਦਿੱਲੀ ਵਾਲੀ ਹੈ।
ਠੀਕ ਹੈ ਜੀ।
ਫਿਰ ਆ ਦਿੱਲੀ ਵਾਲੀ ਦੀ ਜਿਹੜੀ, ਇਹਨੂੰ ਦਿੱਲੀ ਵਾਲੀ ਦੀ ਵੱਡੀ ਝੋਟੀ ਕਹਿ ਦਈਦਾ ਜੀ, ਜਿਹੜੀ ਇਹ ਖੜੀ ਹੈ, ਜਿਹੜੀ ਚੋਈ ਜਾਂਦਾ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ ਮਨਸੀ ਵਾਲੀ ਝੋਟੀ ਕਹਿ ਦਿੰਦੇ ਆ।
ਇੱਕ ਬਿੱਲੋ ਨਾਂ ਦੀ ਹੈਗੀ ਹੈ ਝੋਟੀ ਤੁਹਾਡੇ ਕੋਲ ਜੀ?
ਹਾਂਜੀ, ਉਹ ਵੀ ਦਿਖਾਉਣੇ ਆ ਜੀ। ਫਿਰ ਉਸ ਤੋਂ ਬਾਅਦ ਫਲੈਰਿੰਗ ਵਾਲੀ ਕਹਿ ਦਿੰਦੇ ਆ, ਉਹਦੇ ਪੱਟ ਤੇ ਫਲੈਰੀ ਸੀ। ਉਸ ਤੋਂ ਬਾਅਦ ਜਿਹੜੀ ਹੁਣ ਸੂਈ ਹੈ ਨੀਲੀ ਦਾ ਵੀ, ਉਹਨੂੰ ਬੱਲੀ ਕਹਿ ਦਈਦੀ ਹੈ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬੱਲੀ ਤੋਂ ਬਾਅਦ ਫਿਰ ਬੈਠੀ ਹੈ ਜੀ ਜਿਹੜੀ ਹੁਣ ਇੱਕ ਖੁੱਲੇ ਸਿੰਗਾਂ ਵਾਲੀ ਹੈ, ਪਹਿਲੇ ਝੋਟੀ ਸੂਣੀ ਹੈ, ਉਹਨੂੰ ਸਾਰੇ ਮੀਣੀ ਕਹਿੰਦੇ ਆ, ਨਾ ਬਣ ਜਾਂਦਾ ਉਹਨੂੰ ਮੀਣੀ ਕਹਿੰਦੇ ਨੇ।
ਠੀਕ ਹੈ ਜੀ। ਮੀਣੀ।
ਅੱਜ ਲੰਘਿਆ ਉਹ ਐਂ ਤਾਂ ਮਾੜਾ ਜਿਹਾ ਤੇਜ਼ੀ ਨਾਲ ਲੰਘ ਜਾਂਦਾ ਆਪਾਂ ਇੱਧਰੋਂ। ਤੇ ਇਹਨੂੰ ਮੀਣੀ ਕਹਿੰਦੇ ਨੇ ਜੀ, ਇਹਨੂੰ ਬੱਲੀ ਕਹਿ ਦਿੰਦੇ ਆ, ਇਹਨੂੰ ਮੀਣੀ ਕਹਿ ਦਿੰਦੇ ਜੀ।
ਠੀਕ ਹੈ ਜੀ।
ਇਹਦੇ ਸੂਣ ਵਾਲੀ ਪਹਿਲਣ ਹੈ।
ਠੀਕ ਹੈ ਜੀ। ਇਹ ਪਹਿਲਾਂ ਨਾ ਜੀ?
ਹਾਂ ਜੀ।
ਇਹ ਠਾ ਕੇ ਮਾੜੀ ਜਿਹੀ ਦੇਖ ਲਈਏ ਜੀ ਅਸੀਂ?
ਹਾਂ ਜੀ, ਹਾਂ ਜੀ। ਚਲੋ ਜੀ, ਹੌਲੀ ਹੌਲੀ ਪੁੱਤ। ਇਹਨੇ ਸੂਣਾ ਜੀ, ਹਜੇ ਦਿਨ ਪਏ ਆ ਇਹਦੇ।
ਠੀਕ ਹੈ ਜੀ।
ਹਾਂਜੀ, ਕਾਫੀ ਇਹਦੇ ਵੀ ਉਮੀਦ ਕੀਤੀ ਜਾ ਸਕਦੀ ਹੈ ਵੀ ਦੁੱਧ ਦੇਊਗੀ 15-16 ਕਿਲੋ ਯਕੀਨਨ ਹੀ, ਪਹਿਲੇ ਪਹਿਲੇ ਸੂਏ ਹਨ ਸੂ ਕੇ। ਤੇ ਉਹ ਤੋਂ ਬਾਅਦ ਇਹ ਦਿੱਲੀ ਵਾਲੀ ਦੀ ਛੋਟੀ ਧੀ ਕਹਿੰਦੇ ਹੁੰਦੇ ਆ ਵੀ ਦਿੱਲੀ ਵਾਲੀ ਦੀ ਅਰਜਨ ਵਾਲੀ, ਇਹਦਾ ਪਿਓ ਦਾ ਨਾਂ ਅਰਜਨ ਹੈ।
ਤੇ ਜਿਹੜੇ ਇਹ ਠੀਕ ਹੈ ਜੀ।
ਆਹ ਆਪਣੀ ਬਿੱਲੋ ਆ ਗਈ ਫੇਵਰੇਟ ਜੀ।
ਅੱਛਾ, ਅਰਜਨ ਜੀ। ਅੱਛਾ, ਇਹ ਹੈ ਬਿੱਲੋ ਜੀ ਹੈ। ਇਹਨੂੰ ਬਾਈ ਜੀ ਅਸੀਂ ਬੇਨਤੀ ਕਰਾਂ ਖੜੀ ਕਰਕੇ ਮਾੜਾ ਦੇਖੋ।
ਹਾਂ ਬਿੱਲੋ, ਹਾਂ ਜੀ, ਜ਼ਰੂਰ ਜੀ, ਜ਼ਰੂਰ। ਇਹ ਥੋੜੀ ਉਹ ਹੈ ਤੇ ਡਰਦੀ ਘੱਟ ਨੇ ਹੱਥ ਤੇ, ਫਿਰ ਖੜੀ ਵੀ ਬਹੁਤ ਟਾਈਮ ਪਾਉਂਦੀ। ਹੁਣ ਇਹਨੇ 10ਵੇਂ ਮਹੀਨੇ ਸੂਣਾ ਜੀ। ਹੁਣ ਵੀ
ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਵੀ ਬਾਈ ਦੀ ਜਿਹੜੀ ਝੋਟੀ ਜ਼ਿਆਦਾ ਮਸ਼ਹੂਰ ਹੁਣ ਅੱਜ ਚੱਲ ਰਹੀ ਹੈ ਬਿੱਲੋ।
ਬਿੱਲੋ, ਉਹ ਬਿੱਲੋ,
ਇਹ ਬਾਈ ਫਿਰ ਦੇਖਦੇ ਵੀ ਇਹ ਤੁਹਾਨੂੰ ਉਵੇਂ ਜਿਵੇਂ ਮੰਨ ਲਓ ਵੀ ਜਦੋਂ ਬੁਲਾਉਣੇ ਸੀ।
ਹਾਂ ਹਾਂ ਬਿੱਲੋ, ਬਿੱਲੋ, ਉਹ ਬਿੱਲੋ, ਬਿੱਲੋ। ਹਾਂ ਵਾਲਾ ਪੂਰੀ ਜਿਹੜੀ ਅੱਖ ਦੇ ਕੰਨ ਆਪਣੇ ਦੀ ਹੈ। ਜਦੋਂ ਜਾਵਾਂਗੇ ਦੂਰੋਂ ਵੀ ਇਹ ਬਹੁਤ ਧਿਆਨ ਦਿੰਦੀ ਹੈ ਬਾਈ ਇਹ।
ਅੱਛਾ, ਜਦੋਂ ਤੁਸੀਂ ਬੁਲਾਉਣੇ ਜੀ ਉਦੋਂ ਸਾਰੇ ਬੋਲਦੇ ਫਿਰ ਤੁਹਾਡੇ ਨਾਂ ਲੈ ਕੇ ਬੋਲਦੇ ਆ।
ਹਾਂ ਬਿਲਕੁਲ ਬਿਲਕੁਲ। ਹਾਂ ਬਿੱਲੋ ਆਇਆ ਤੋ ਬਹਿ ਗਿਆ ਬਸ। ਇਹਨਾਂ ਨੇ ਆਟੋਮੈਟਿਕ ਐਂ ਵੀ ਡਰਨਾ, ਇਹਨਾਂ ਨੇ ਆਪੇ ਮੂੰਹ ਲੈ ਆਉਣਾ ਹੈ। ਠੀਕ ਹੈ, ਜਿਵੇਂ ਆਪਾਂ ਬਹਿ ਗਏ ਬੁੱਕਲ ਚ ਬਾਹੁਣੀ ਆ ਪਾਉਣੀ ਆ ਤੇ ਪੂਛ ਵੀ ਚੱਕ ਲਈ ਬਸ ਜਦੋਂ ਐਂ ਕਰੀ ਗਏ ਇਹਨੇ, ਮਤਲਬ ਹੁਣ ਜਿਵੇਂ ਖੜ ਕੇ ਇਹਨੇ ਬਹਿ ਜਾਣਾ ਦੁਬਾਰੇ, ਲੰਮੀ ਪੈ ਜਾਣੇ ਨੇ।
ਹਾਂਜੀ।
ਠੀਕ ਹੈ, ਬਹੁਤ ਮੋਹ ਲੈਂਦੀ ਹੈ।
ਤੇ ਬਾਈ ਜੀ ਫੇਰ ਹੀ ਇਹਨੇ ਜੇ ਤੁਸੀਂ ਆਪ ਮੋਹ ਕਰਦੇ ਹੋ ਫੇਰ ਹੀ ਇਹ ਜਾਨਵਰ ਮੋਹ ਕਰਦਾ ਹੈ ਨਾ, ਪਸ਼ੂ ਮੋਹ ਕਰਦੇ ਹੈਗੇ।
ਬਿਲਕੁਲ ਜੀ ਬਿਲਕੁਲ। ਹਾਂ ਜੀ, ਜਾਨਵਰ ਮੂੰਹ ਦਾ ਜੀ ਅਸਲੇ।
ਮੋਹ ਦਾ ਜੀ, ਸਹੀ ਗੱਲ ਹੈ ਜੀ।
ਇਹਨੂੰ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਵੀ ਇਹ ਪਰੀਆਂ ਹੁੰਦੀਆਂ ਐਂ, ਜੇ ਕੋਈ ਪਰੀਆਂ ਨੂੰ ਮੋਹ ਕਰਦਾ, ਮੁਹੱਬਤ ਕਰਦਾ, ਦਿਲੋਂ ਕਰਦਾ ਕੰਮ ਦਾ।
ਹਾਂ, ਠੀਕ ਹੈ ਜੀ।
ਚਲੋ ਇਹਨਾਂ 'ਚ ਲੇਟ ਹੋ ਜੇ, ਫੇਟ ਹੋ ਜੇ।
ਤੇ ਪਸ਼ੂ ਫਿਰ ਗਾਂਆਂ ਵੀ ਵਿੱਚ ਐਤਕੀ ਰੱਖ ਲੰਗਾ ਜੀ?
ਹਾਂਜੀ, ਨਾਲ ਗਾਵਾਂ ਸੀਗੇ, ਇਹ ਇਹਦੇ ਮਗਰ ਬੈੜ ਆ ਗਈ ਸੀਗੀ ਜਦੋਂ ਬੱਸੀ ਛੋਟੀ ਜਿਹੀ ਇਹ ਲੱਗ ਗਈ। ਇਹ 12-13 ਮਹੀਨਿਆਂ ਦੀ ਲੱਗ ਗਈ ਤੇ ਇਹ 1.75 ਸਾਲਾਂ ਦੀ ਸੂਪੀ ਤੇ ਚੱਡਾ ਇਹਦਾ ਚੱਕ ਵੀ ਇੱਕ ਸਾਈਡ ਤੋਂ ਥਣ ਚੱਕਦਾ ਬੰਦ ਹੋ ਗਿਆ।
ਠੀਕ ਹੈ ਜੀ। ਜੀ।
ਇਸੇ ਦੀ ਇਹਦੀ ਹੁਣ ਮਾਂ ਸੂਣ ਵਾਲੀ ਹੈ।
ਜੀ।
ਇੱਕ ਬਸ ਆਪਣੇ ਕੋਲੇ ਕਾਲੀ ਜਿਹੀ ਬੈੜ ਬੈਠੀ ਹੈ ਛੋਟੀ, ਉਹ ਵੀ ਇਹਦੀ ਮਾਂ ਵੇਚਤੀ ਸੀਗੀ, ਮਗਰ ਬੱਸੀ ਪਾ ਲਈ ਤੇ ਜਾਂ ਜਰਸੀ ਆ।
ਜੀ।
ਹੁਣ ਗਾਹਾਂ ਨੂੰ ਇਹਨਾਂ ਨੂੰ ਵੇਚ ਦੇਣਾ ਜੀ ਜਰਸੀ।
ਇਹ ਜਰਸੀ ਨਸਲ ਜਿਹੜੀ ਤੁਸੀਂ ਲਿਆਂਦੀ ਜੀ ਇਹ? ਅੱਛਾ ਜੀ।
ਹਾਂਜੀ, ਗਾਹਾਂ ਨੂੰ ਮਤਲਬ ਗਾਵਾਂ ਮੈਂ ਥਾਂਲੇ ਕੰਮ 'ਚ ਲੋਟ ਨਹੀਂ ਰਹਿੰਦੀਆਂ ਜੀ।
ਠੀਕ ਹੈ ਜੀ।
ਗਾਵਾਂ ਦਾ ਫਾਰਮ ਅਲੱਗ ਹੀ ਹੋਵੇ ਜਾਂ ਤਾਂ ਵੀ ਗਾਵਾਂ ਆਪਣੀਆਂ ਜਿਵੇਂ ਸਿਸਟਮ ਫਾਰਮਾਂ ਦਾ ਬਣਿਆ ਹੁੰਦਾ, ਤੁਰੀਆਂ ਫਿਰਨ, ਠੀਕ ਹੈ, ਸਾਰਾ ਕੁਝ ਕਰੇ।
ਠੀਕ ਹੈ ਜੀ। ਸਮਝ ਗਈ ਗੱਲ। ਹਾਂ, ਖੁੱਲਾ ਰਹੇ ਵੀ ਪਸ਼ੂ ਨਾ ਜੀ।
ਹਾਂ, ਮੱਝਾਂ ਦੇ ਵਿੱਚ ਆਪਾਂ ਬੰਨ੍ਹਦੇ ਇਹਨਾਂ ਨੂੰ, ਬੰਨੀ ਵੀ ਇਹ ਮੱਝ ਕਾਮਯਾਬ ਨਹੀਂ।
ਠੀਕ ਹੈ ਜੀ। ਤੇ ਬਈ ਜਿਹੜੀ ਆਹ ਮੱਝ ਬੈਠੀ ਹੈ, ਇਹ ਬੈਠੀ, ਇਹ ਮੱਝ ਦਾ ਕੀ ਰਿਕਾਰਡ ਆ ਜੀ?
ਇਹਦਾ ਮੱਝ ਦਾ 23-24 ਲੀਟਰ ਦਾ ਰਿਕਾਰਡ ਆ ਜੀ।
ਇਹਦਾ ਕੀ ਨਾਮ ਆ ਬਾਈ?
ਇਹਦਾ ਨਾਂ ਅਸੀਂ ਤਾਂ ਇਹਨੂੰ ਸਾਡੇ ਪਿੰਡੋਂ ਆਈ ਸੀਗੀ ਜੀ, ਉਹ ਤਾਏ ਦਾ ਨਾਂ ਹੀ ਲੈ ਦਈਦਾ, ਕੋਕੀ ਗਲੀ ਕਹਿ ਦਿੰਦੇ ਆ ਜੀ।
ਅੱਖ ਕੋਕੀ ਵਾਲੀ ਜੇ ਪਿੰਡਾਂ ਦੇ ਵਿੱਚ ਆਮ ਆਪਾਂ ਨਾਰਮਲ ਕਹਿੰਦੇ ਆ।
ਉਹ ਗਾਹਾਂ ਤੋਂ ਲਿਆਏ। ਹਾਂਜੀ, ਉਹ ਗਾਹਾਂ ਤੋਂ ਲਿਆਏ ਸੀ, 23 ਕਿਲੋ ਤੱਕ ਰਿਕਾਰਡ ਦੇ ਦਿੱਤੀ ਦਾ ਜੀ ਦੁੱਧ ਦਾ ਜੀ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਮੱਝ ਜੀ ਇਹ?
ਇਹ ਮੱਝ ਤਾਂ ਹੋਊਗੀ ਜੀ, ਇਹ ਹੋਊਗੀ ਪੰਜਵੇਂ ਛੇਵੇਂ ਸੂਏ ਜੀ।
ਪੰਜਵੇਂ ਛੇਵੇਂ ਸੂਏ ਜੀ।
ਹਾਂਜੀ, ਹੁਣ ਇਹ ਗੱਭਣ ਹੋ ਗਈ ਸੀਗੀ ਤੇ ਇਹਨੂੰ ਪ੍ਰੋਬਲਮ ਜੀ ਮਾੜੀ ਜੀ ਆ ਗਈ। ਕਈ ਵਾਰੀ ਜਿਵੇਂ 2-2.5 ਮਹੀਨੇ ਦਾ ਬੱਚਾ ਨਹੀਂ ਖਰਚੇ ਜਾਂਦਾ, ਇਹਦਾ ਪਰਸੋਂ ਚੌਥੇ ਉਹ ਹਾਲ ਹੋ ਗਿਆ ਇਹਦਾ।
ਹਾਂਜੀ ਹਾਂਜੀ ਹਾਂਜੀ। ਸਮਝ।
ਤੇ ਡਾਕਟਰ ਮੁਕਾਬਲਾ ਆਏ ਆ, ਉਹ ਕਹਿੰਦਾ ਵੀ ਉਹੀ ਇਨਫੈਕਸ਼ਨ ਭਰੀ ਹੋਈ ਸੀ, ਗੱਭਣ ਨਹੀਂ ਸੀ ਕਿਤੇ, ਸੋਜ ਹੀ ਹੋ ਗਈ। ਕਹਿੰਦਾ ਟੈਨਸ਼ਨ ਵਾਲੀ ਗੱਲ ਨਹੀਂ, ਤਾਂ ਹੀ ਇਹ ਅੱਜ ਤਾਰਾਂ ਦੇਣ ਲੱਗ ਗਈ।
ਠੀਕ ਹੈ ਜੀ, ਸਮਝ ਗਏ।
ਤੇ ਅੱਜ ਚੈੱਕ ਕਰਾਈ ਸੀਗੀ, ਹੁਣ ਇਹਨੂੰ ਦੁਬਾਰੇ ਗੱਭਣ ਕਰਾਵਾਂਗੇ।
ਠੀਕ ਹੈ ਜੀ।
ਹੁਣ ਗਰਮੀ ਲੰਘਾ ਗਿਆ, ਮਹੀਨਾ ਲੰਘਾ ਕੇ ਇਹਨੂੰ 10ਵੇਂ ਮਹੀਨੇ 'ਚ ਹੀ ਕਰਾਵਾਂਗੇ ਜੀ।
ਠੀਕ ਹੈ ਜੀ। ਤੇ ਜਿਹੜੇ ਆ ਬੱਚੇ ਬੈਠੇ ਆ ਜੀ, ਇਹ ਆ ਝੋਟੀਆਂ ਬੈਠੀਆਂ ਜਿਹੜੀਆਂ?
ਹਾਂਜੀ, ਆਹ ਨਾਗਣੀ ਦੀ ਧੀ ਜਿਹੜੀ ਮੈਂ ਪਹਿਲਾਂ ਜਿੱਡੀ ਆ ਕੱਟੀ ਐ, ਐਡੀ ਕੱਟੀ ਮੈਂ ਵੇਚੀ ਸੀ ਉਹ 3,15,000 ਦੀ ਦੀਪ ਨੂੰ, ਮੇਰੇ ਯਾਰ ਦੋਸਤ ਨੂੰ।
ਠੀਕ ਹੈ ਜੀ।
ਉਹਦੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਤੇਰੀ ਝੋਟੀ ਸੂਪੀ, ਪਰ ਮੈਨੂੰ ਇਹਦੀ ਕੱਟੀ ਪਹਿਲੀ ਮੋੜੇਗਾ ਤਾਂ ਲਿਆਉਂਗਾ ਪੈਸਿਆਂ ਦੀ, ਵੀ ਐ ਨਹੀਂ ਵੀ ਮੋੜੇਗਾ, ਪਰ ਮੈਨੂੰ ਪਹਿਲੀ ਕੱਟੀ ਜੇ ਜੰਮਤੀ ਇਹ ਦੇਣੀ ਪਊ।
ਹਾਂਜੀ ਹਾਂਜੀ।
ਇਹ ਮੈਂ 1.25 ਲੱਖ ਦੀ ਉਹ ਤੋਂ ਲੈ ਲਈ ਸੀ। ਹੁਣ ਇਹ ਛੋਟੀ ਜਿਹੀ ਸੀ, ਇਹ 6-7 ਮਹੀਨਿਆਂ ਦੀ ਸੀਗੀ, ਹੁਣ 1.5 ਸਾਲ ਦੀ ਹੋਊਗੀ ਇਹ ਲਗਭਗ।
ਠੀਕ ਹੈ ਜੀ। ਕਿੰਨੇ ਮਹੀਨਿਆਂ ਦੀ ਲਈ ਫਿਰ ਜੀ ਇਹ? ਹੁਣ ਕਿੰਨੀ? 1.5 ਸਾਲ ਦੀ ਹੋਊਗੀ ਜੀ।
ਹਾਂਜੀ ਹਾਂ, ਥੋੜੇ ਜਿਹੇ।
ਠੀਕ ਹੈ ਜੀ। ਇਹ ਜਿਹੜੀ ਮੱਥੇ 'ਚ ਬੱਲ ਕਹਿੰਦੇ ਤੁਸੀਂ, ਇਹ ਆ ਗਿਆ ਫਿਰ ਮੱਥੇ 'ਚ ਬੱਲ ਜੀ?
ਹਾਂਜੀ, ਮੱਥੇ 'ਚ ਨਹੀਂ, ਇਹ ਟੀਕਾ ਹੀ ਇਹਦੇ ਉਦਾਂ ਦਾ ਭਰਿਆ ਹੋਇਆ ਇਹਦੇ, ਮਤਲਬ ਜਿਹੜਾ ਸੀਗਾ ਨਾ ਤੇ ਬਹੁਤ ਚੰਗਾ ਚੰਗਾ ਤੇ ਸਿਰੇ ਦਾ ਟੀਕਾ ਭਰਿਆ ਹੋਇਆ ਸੀ।
ਠੀਕ ਹੈ ਜੀ।
ਇਹਦੇ ਆਰਡਰ ਊਡਰ ਦੇਖੋ ਹੋਣਗੇ ਐ ਬੰਦ ਨਾ ਤੇ ਉੜੀਆਂ।
ਹਾਂਜੀ।
ਇਹ ਇੰਪੋਰਟਡ ਆ ਜੀ ਇਹ ਬਲੱਡ, ਇਹ ਮੋਹਰਾ ਮੱਝ ਤੋਂ ਪੈਦਾ ਹੋਈ ਹੈ ਜੀ, ਜਿਹੜੀ ਪਹਿਲੇ ਨੰਬਰ ਤੇ ਖੜੀ ਸੀ।
ਹੂੰ। ਠੀਕ ਹੈ ਜੀ। ਸਮਝ ਗਏ, ਜਿਹੜੀ ਪਹਿਲੇ ਜੰਮ ਫਸਟ ਦਿਖੜੀ ਹੈ ਜੀ।
ਹਾਂਜੀ, ਉਹ ਤੋਂ ਪੈਦਾ ਹੋਈ ਹੈ। ਹਾਂਜੀ, ਇਹ ਵੀ ਕੱਟਾ ਇਹ ਆਪਣਾ ਬਾਗੀ ਆ ਗਿਆ। ਠੀਕ ਹੈ ਜੀ, ਇਹ ਵੀ 1.75 ਸਾਲਾਂ ਦਾ ਹੋਊ, 1.5 ਸਾਲ ਤੋਂ ਉੱਤੇ ਹੋਊ। ਆ ਵੀ ਇਹਦੇ ਨੂੰ ਮਹੀਨਾ ਕੁ ਵੱਡਾ ਹੋਊਗਾ।
ਇਹਦਾ ਕੀ ਨਾਮ ਆ ਜੀ ਫਿਰ ਨੀਲੀ ਰਾਵੀ?
ਇਹਦਾ ਨਾਂ ਉਹਦਾ ਨਾਂ ਬਾਗੀ ਰੱਖਿਆ ਜੀ, ਇਹਦਾ ਨਾਂ ਟਾਰਜ਼ਨ ਰੱਖਿਆ ਹੋਇਆ। ਉਹ ਪੰਜਾਬੀ ਚ ਨੂੰ ਸੂਰਮਾ ਕਹਿ ਦਿੰਦਾ। ਹਾਂ, ਨਾ ਬਸ ਪੁੱਤ।
ਸੂਰਮਾ ਕਹਿੰਦੇ। ਠੀਕ ਹੈ ਜੀ। ਇਹ ਬਈ ਇਹ ਆ ਗਿਆ ਨਾਗ ਆ ਗਿਆ ਜੀ ਫਿਰ ਇਹ?
ਹਾਂਜੀ, ਨਾਗ ਆ ਗਿਆ ਜੀ, ਹੁਣ ਨੱਥ ਨੂੰ ਬਦਲਤੀ ਨਾਗ ਦੀ ਹੁਣ ਨਾਗ।
ਠੀਕ ਹੈ ਜੀ। ਇਹ ਜਿਹੜਾ ਨਾਂਭੇ ਸੀਮੈਂਟ ਬੈਂਕ ਸੀ ਆਪਣੇ, ਉਹ ਸੀਮੈਂਟ ਦਾ ਬਹੁਤ ਤਿਆਰ ਹੋਇਆ ਜੀ ਨਾ?
ਹਾਂਜੀ ਹਾਂਜੀ, ਉਹ ਹੋਈ ਹੈ ਜੀ। ਹਾਂਜੀ ਬਿਲਕੁਲ ਜੀ, ਪ੍ਰੋਜਨੀ ਟੈਸਟ ਬੋਲਿਆ ਜੀ ਇਹਨੂੰ, ਪ੍ਰੋਜਨੀ ਦਾ ਖਿਤਾਬ ਮਿਲ ਗਿਆ ਵੀ ਜਾਣੀ ਕਿ ਜਿਹੜੀਆਂ ਇਹਦੀਆਂ ਬੱਚੀਆਂ ਉਹ ਇਹਦੇ ਮਾਂ, ਇਹਦੀਆਂ ਮਾਂ ਨੂੰ, ਇਹਦੀਆਂ ਭੈਣਾਂ ਨੂੰ, ਸਾਰਿਆਂ ਨੂੰ ਦੁੱਧ ਜ਼ਿਆਦਾ ਮਤਲਬ ਦਿੰਦੀਆਂ।
ਹਾਂਜੀ। ਠੀਕ ਹੈ ਜੀ।
ਥੋੜਾ ਜਿਹਾ ਹਜੇ ਵੀ ਜੱਕਦਾ ਵਿਚਾਰਾ, ਕਿਉਂਕਿ ਉੱਥੇ ਖੁੱਲਾ ਖੁੱਲਾ ਰਹਿੰਦਾ ਸੀ, ਪਰ ਹੁਣ ਸਾਡੇ ਤੇ ਇਹ ਖੁਸ਼ ਹੋਣ ਲੱਗ ਗਿਆ।
ਹੂੰ।
ਜਦੋਂ ਹੱਥ ਹੁੱਥ ਮਾਰ ਦੇਣਾ ਤੇ ਲੰਡੀ ਜੀ ਪੂਛ ਆ ਸਾਲਾ ਜੱਕ ਵਾਂਗੂ ਚੱਕ ਲੈਂਦਾ, ਉਦੋਂ ਪਤਾ ਲੱਗਦਾ ਵੀ ਹੁਣ ਇਹ ਡਰ ਨੂੰ ਹਟ ਗਿਆ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਬਾਈ ਜਿਹੜਾ ਦੁੱਧ ਆ, ਤੁਸੀਂ ਦੁੱਧ ਚੋਂਦੇ ਹੋ, ਤੇ ਦੁੱਧ ਦੀ ਫਿਰ ਮੰਨ ਕੇ ਚਲੋ ਕਿਵੇਂ ਸੇਲ ਪਰਚੇਜ ਕਿਵੇਂ ਸੇਲ ਕਿਵੇਂ ਕਰਦੇ ਹੋ ਉਹਨੂੰ ਫਿਰ?
ਸੇਲ ਹੁਣ ਪ੍ਰਾਈਵੇਟ ਦੁੱਧ ਲੈ ਜਾਂਦੇ ਜੀ, ਕੰਪਨੀ ਵਾਲੇ ਚੱਕ ਕੇ ਜੀ, ਬਾਬਾ ਜੀ ਮਿਲਕ ਵਾਲੇ ਆ ਕੋਟਕਪੂਰੇ ਵਾਲੇ, ਉਹ ਦੂਜੀਆਂ ਡੇਅਰੀਆਂ ਨੂੰ 50 ਪੈਸੇ ਵੱਧ ਲੈ ਕੇ ਜਾਂਦੇ ਮੱਝਾਂ ਦਾ ਦੁੱਧ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਫਿਰ ਦੁੱਧ ਫੈਟ ਤੇ ਜਾਂਦਾ ਕਿ ਕਿਵੇਂ ਸਿੱਧਾ ਰੇਟ ਤੇ?
ਹਾਂਜੀ, ਫੈਟ ਤੇ ਜਾਂਦਾ ਜੀ ਹੁਣ, ਜਾਣੀ ਕਿ 7 ਤੋਂ 7.5 ਦੀ ਐਵਰੇਜ ਫੈਟ ਨਿਕਲਦੀ ਹੈ ਜੀ, ਤੇ ਬਸ ਉਸ ਹਿਸਾਬ ਨਾਲ ਰੇਟ ਬਣ ਜਾਂਦਾ ਮੇਰੇ ਹਿਸਾਬ ਦੇ ਨਾਲ 7.5 ਦਾ, 7 ਦਾ ਐਵਰੇਜ ਬੰਦ ਹੋ ਗਿਆ ਜੀ।
ਫੈਟ ਤੇ ਜਾਂਦਾ ਜੀ। ਠੀਕ ਹੈ ਜੀ।
ਇਹ 60-62 ਰੁਪਈਆਂ ਦੇ ਲਗਭਗ ਬਣ ਜਾਂਦਾ ਜੀ। ਹਾਂਜੀ, ਦੂਜੀਆਂ ਡੇਅਰੀਆਂ ਨੂੰ 50 ਪੈਸੇ ਵੱਧ ਹੈ ਜੀ ਹੁਣ ਦੁੱਧ।
ਠੀਕ ਹੈ ਜੀ, ਕਿਲੋ ਦਾ। ਤੇ ਚਲੋ ਸ਼ੁਕਰ ਆ ਜੀ ਪ੍ਰਮਾਤਮਾ ਦੀ ਕਿਰਪਾ ਹਨਾ, ਮੰਨ ਲਓ ਵੀ ਤੰਦਰੁਸਤੀ ਹਨਾ, ਸਾਰਾ ਸਿਸਟਮ ਆ।
ਹਾਂਜੀ ਬਿਲਕੁਲ, ਰੰਗ ਲੱਗੇ ਪਏ ਆ ਜੀ ਬਾਈ। ਮੈਂ ਤਾਂ ਇਹ ਦੇਖਿਆ ਜੀ, ਸਭ ਤੋਂ ਵੱਡਾ ਜੀ ਭਰਾ ਭੈਣ ਭਰਾਵਾਂ ਨਾਲ ਕਿੰਨਿਆਂ ਨਾਲ ਮਿਲਦੇ ਦਿਨ 'ਚ।
ਹਾਂਜੀ।
ਰੱਬ ਨੇ ਆਪਾਂ ਨੂੰ ਇੱਕ ਤਰ੍ਹਾਂ ਵੀ ਲੰਗਰ ਦੀ ਸਾਰੀ ਉਮਰ ਦੀ ਸੇਵਾ ਦਿੱਤੀ ਹੈ।
ਹਾਂਜੀ
ਜਿੰਨਾ ਟਾਈਮ ਨਾ ਰਹੂਗਾ ਓਨਾ ਟਾਈਮ ਵੀ ਵੀਰ ਭਾਈ ਆਪਣੇ ਕੋਲੇ ਆਉਂਦੇ ਰਹਿਣਗੇ ਨਾ, 5-10 ਕਿਤੇ ਚਾਹ ਪੀ ਲਈ, ਕਿਤੇ ਪਾਣੀ ਪੀ ਲਈ, ਉਹ ਸੇਵਾ ਬਸ ਐਡੀ ਵੱਡੀ ਸੇਵਾ ਕਰਮਾਂ 'ਚ ਲਿਖਤੀ, ਇਦੂੰ ਵੱਡੀ ਤਾਂ ਕੁਛ ਹੋ ਹੀ ਨਹੀਂ ਸਕਦਾ ਜੀ। ਤੇ ਰੰਗ ਲੱਗੇ ਰਹਿੰਦੇ ਆ, ਚਾਰ ਭਰਾ ਆ ਗਏ, ਦਿਨ ਬੜਾ ਵਧੀਆ ਨਿਕਲਦਾ, ਟਾਈਮ ਦਾ ਨਹੀਂ ਪਤਾ ਲੱਗਦਾ। ਠੀਕ ਆ, ਤਿੰਨ ਚਾਰ ਘਰ ਆ, ਦੋ ਚਾਰ ਦਿਹਾੜੀਏ ਤੁਰੇ ਫਿਰਦੇ ਰਹਿੰਦੇ ਆ, ਦੋ ਤਿੰਨ ਨੌਕਰ ਪੱਕੇ ਤੁਰੇ ਫਿਰਦੇ ਰਹਿੰਦੇ ਆ। ਮੇਰਾ ਘਰ ਹੋ ਗਿਆ ਜੀ ਨਾਲ, ਕਹਿਣ ਦਾ ਆਪਾਂ ਪੰਜ ਛੇ ਪਰਿਵਾਰ ਚੱਲੀ ਜਾਂਦੇ ਆ।
ਹਾਂਜੀ।
ਬਾਕੀ ਸਾਰੇ ਪੰਜਾਬ ਦੇ ਯਾਰ ਮਿੱਤਰਾਂ ਦਾ ਲਿੰਕ ਵਧੀ ਜਾਂਦੇ ਆ ਜੀ। ਇਹ ਖੁਸ਼ ਆ ਕਰਮ ਵਾਲੀਆਂ ਦੇ ਨਾਲ ਇਹਨਾਂ ਦੇ ਆਪਾਂ ਖੁਸ਼ ਆ ਜੀ। ਤੇ ਕੱਚ ਕੋਈ ਛੱਡਦੇ ਨਹੀਂ, ਸ਼ੌਂਕ ਇਹ ਆਟੋਮੈਟਿਕ ਹੀ ਆ। ਤੁਸੀਂ ਬਸ ਕਹਿੰਦਾ ਮੱਝਾਂ ਦੇ ਸ਼ੌਂਕ ਪੂਰੇ ਕਰ ਦਿਓ ਤੇ ਮੱਝਾਂ ਤੁਹਾਡੇ ਸ਼ੌਂਕ ਪੂਰੇ ਕਰ ਹੀ ਦੇਣਗੀਆਂ ਜੀ।
ਇਹ ਤੁਹਾਡੇ ਸ਼ੌਂਕ ਪੂਰੇ ਕਰ ਦੇਣਾ ਹੈ, ਇਹ ਤਾਂ ਸਹੀ ਗੱਲ ਹੈ ਜੀ।
ਹਾਂਜੀ, ਜਿਹੜਾ ਇਹਨਾਂ ਦਾ ਸ਼ੌਂਕ ਹੈ ਤਾਂ ਲੁਕੋ ਕੇ ਰੱਖਦੀਆਂ ਨਹੀਂ ਬਾਈ।
ਹਾਂਜੀ, ਇਹ ਤਾਂ 100% ਸਹੀ ਗੱਲ ਹੈ।
ਹਾਂਜੀ, ਹੁਣ ਬਥੇਰੇ ਬੰਦੇ ਕਹਿੰਦੇ ਆ ਬੁੜਾ ਝੋਟਾ ਲੈ ਲਿਆ, ਕੀ ਹੈ। ਹੁਣ ਆਹ ਬੁੜੇ ਝੋਟੇ ਦੀਆਂ ਲੋਕ ਮਿੰਨਤਾਂ ਕਰਦੇ ਵੀ ਮੇਰਾ 1000 ਸੀਮਨ ਲਿਖ ਲਾ, ਮੇਰਾ 500 ਲਿਖ ਦੇ, ਮੇਰਾ 300। ਨਾ ਸਾਰਿਆਂ ਨੂੰ ਆਖਿਆ ਵੀ 50-50 ਸੀਮਨ ਤੋਂ ਵੱਧ ਦੇਣਾ ਨਹੀਂ। ਇਹਦਾ 2000 ਸੀਮਨ ਬਣਾ ਕੇ ਬਾਹਰ ਰੱਖ ਦੇਣਾ, ਉਦੋਂ ਬਾਅਦ ਇਹਨੂੰ ਹਾਂ ਵੀ ਉਦੋਂ ਬਾਅਦ ਆਪਾਂ ਇਹਦਾ ਸੀਮਨ ਨਹੀਂ ਬਣਾਉਣਾ ਅੱਗੇ ਆਪਾਂ।
ਇਹ ਨਾਗ ਦਾ ਜੀ। ਤੇ ਸੀਮਨ ਫਿਰ ਕਿੱਥੋਂ ਤਿਆਰ ਕਰਵਾਉਣੇ ਜੀ ਤੁਸੀਂ?
ਟੀਮ ਕਰਨਾਲ ਤੋਂ ਜੀ।
ਕਰਨਾਲ ਤੋਂ ਕਰਾਉਣੇ।
ਹਾਂਜੀ, ਤੇ ਅਮਰਪਾਲ ਤੋਂ।
ਉੱਥੋਂ ਫਿਰ ਟੀਮ ਇੱਥੇ ਆ ਜਾਂਦੀ ਹੈ ਸੀਮਨ ਲੈਣ ਵਾਸਤੇ, ਕਿਵੇਂ ਤਿਆਰ ਕਰਦੇ ਹੋ?
ਨਹੀਂ ਜੀ ਨਹੀਂ, ਉੱਥੇ ਝੋਟੇ ਤੋਰਨੇ ਪੈਂਦੇ ਜੀ, ਉਹਨਾਂ ਕੋਲੇ ਲੈਬ ਲੂਬ ਹੁੰਦੇ ਆ ਜੀ, ਟੈਸਟ ਟੂਟ ਸਾਰੇ ਹੋ ਕੇ ਨਾ A to Z clear ਹੁੰਦਾ।
ਝੋਟੇ ਉੱਥੇ ਭੇਜਣੇ ਪੈਂਦੇ ਆ। ਹਾਂ ਠੀਕ ਹੈ ਜੀ, ਉੱਥੇ ਭੇਜ ਦਿਓ।
ਮਤਲਬ ਇਹਨਾਂ ਨੂੰ ਫਿਰ ਮੈਸਾਂ ਤੇ ਨਹੀਂ ਛੱਡਿਆ ਜਾਂਦਾ ਜੀ ਝੋਟਿਆਂ ਨੂੰ।
ਮੈਂ ਸਮਝਦਾ ਜੀ ਗੱਲ।
ਹਾਂਜੀ, ਇਹਨਾਂ ਨੂੰ ਭਾਵੇਂ ਆਪਦੀ ਮੱਝ ਘਰ ਦੀ ਹੋਊਗੀ, ਪਰ ਇਹਨਾਂ ਤੋਂ ਕ੍ਰੋਸ ਨਾ ਹੋਊਗੀ ਕੋਈ ਵੀ ਮੱਝ।
ਠੀਕ ਹੈ ਜੀ,
ਬਸ ਇਹ ਡਾਇਰੈਕਟ ਮਤਲਬ ਇਹੀ ਕਰਨਗੇ, ਬਸ ਇਹਨਾਂ ਨੂੰ ਬਸ ਇਕੱਲਾ ਟੀਕੇ ਦੇਣਾ, ਆਪਦੀਆਂ ਮੱਝਾਂ ਦੇ ਵੀ ਟੀਕੇ ਭਰਨੇ ਆਪਾਂ। ਹਾਂਜੀ, ਫਿਰ ਗਾਹਾਂ ਦੀ ਗਾਹਾਂ ਨੁਕਸ ਨਹੀਂ ਪੈਂਦਾ ਮੰਨ ਲਓ।
ਠੀਕ ਹੈ ਜੀ। ਤੇ ਬਾਈ ਜਿਹੜਾ ਤੁਸੀਂ ਇਲਾਜ ਕਰਵਾਉਣਾ ਪਸ਼ੂ ਦਾ, ਮੰਨ ਲਓ ਬਹੁਤ ਮਹਿੰਗੇ ਉੱਚੇ ਭਾਅ ਦੇ ਪਸ਼ੂ ਆਪਣੇ ਕੋਲੇ, ਇਹ ਫਿਰ ਤੁਸੀਂ ਸਪੈਸ਼ਲ ਡਾਕਟਰ ਸੱਦਦੇ ਹੋ ਕਿ ਮਾੜਾ ਮੋਟਾ ਇਲਾਜ ਤੁਸੀਂ ਆਪ ਖੁਦ ਵੀ ਕਰ ਲੈਂਦੇ ਹੋ?
ਹਾਂਜੀ, ਨਹੀਂ ਮਾੜੀ ਮੋਟੀ ਚੀਜ਼ ਆ, ਡਾਕਟਰ ਸਾਰੇ ਮਿੱਤਰ ਦੱਸ ਦਿੰਦੇ ਵੀ ਆਹ ਟੀਕਾ ਲਾ ਦੇ। ਪਹਿਲੀ ਗੱਲ ਮੱਝਾਂ ਛੇਤੀ ਇਲਾਜ ਹੀ ਨਹੀਂ ਭਾਲਦੀਆਂ ਬਾਈ। ਕੋਈ ਮੱਝ ਪਾਉਂਦੀ ਹੋਵੇ ਵੀ ਕੋਈ ਫੀਡ 'ਚ ਗੜਬੜ ਆ ਗਈ, ਕੋਈ ਉੱਲੀ ਵਾਲੀ ਚੀਜ਼ ਪੈ ਗਈ, ਕਦੇ ਮਟੈਟਸ ਆ ਜੀ।
ਠੀਕ ਹੈ ਜੀ।
ਨਹੀਂ ਮੱਝ ਤਾਂ ਇਹੋ ਜਿਹਾ ਕੰਮ ਹੁੰਦੇ ਨਹੀਂ ਛੇਤੀ ਵੀ, ਜਾਂ ਤਾਂ ਵੀ ਕੋਈ ਮੱਝ ਜਿਵੇਂ ਮੰਨ ਲਓ ਵੀ ਕੋਈ ਕਰਮ ਮਾੜੇ ਕਹਿ ਦਈਏ ਵੀ ਉਹੋ ਜਿਹੇ ਹੀਲੇ 'ਚ ਕੋਈ ਬੱਚਾ ਬੁੱਚਾ ਇੱਕ ਅੱਧੀ ਛਿੱਟ ਗਈ ਜਾਂ ਕੁਛ ਹੋਰ ਕਰ ਗਈ ਹੈ ਨਾ, ਤਾਂ ਐਂ ਜੇ ਹੁੰਦਾ ਤੇ ਨਹੀਂ ਕੋਈ ਚੱਕਰ।
ਹਾਂਜੀ
ਇਹਨਾਂ ਨੂੰ ਮੱਝਾਂ ਇਲਾਜ ਲੂਜ ਵਾਲਾ ਕੰਮ ਜਮੇ ਨਹੀਂ ਬਾਈ ਇਹਦਾ।
ਠੀਕ ਹੈ ਜੀ।
ਠੀਕ ਹੈ, ਇਹਨਾਂ ਟੈਨਸ਼ਨ ਵਾਲੀ ਗੱਲ ਹੀ ਨਹੀਂ।
ਤੇ ਜਿਹੜੀ AI ਕਰਵਾਉਣੇ AI ਤੁਸੀਂ ਫਿਰ ਆਪ ਹੀ ਕਰ ਲੈਂਦੇ ਹੋ ਕਿ ਡਾਕਟਰ ਸਾਹਿਬ ਨੂੰ ਸੱਦ ਕੇ ਕਰਵਾਉਣੇ ਹੋ?
ਨਹੀਂ ਇਹ ਹੈ ਜੀ ਮੇਰੇ ਡਾਕਟਰ ਮਿੱਤਰ ਹੈ ਜੀ, ਡਾਕਟਰ ਜਸਵੀਰ ਹੈ ਜੀ ਸਾਡੇ ਪਿੰਡੋਂ, ਪੰਡਤ ਹੈ ਜੀ।
ਠੀਕ ਹੈ ਜੀ, ਸਮਝ ਵੀ ਉਹ ਆ ਕੇ ਕਰਦੇ ਜੀ।
ਤਾਂ ਉਹਨੂੰ ਬੜਾ ਵਧੀਆ ਨੌਲੇਜ ਆ। ਹਾਂ, ਉਹ ਆ ਜਾਂਦਾ ਜੇ ਉਹਦੇ ਕੋਲ ਟਾਈਮ ਨਹੀਂ, ਉਹਦੀ ਸਰਕਾਰੀ ਡਿਊਟੀ ਵੀ ਹੈ। ਫਿਰ ਆਪਣਾ ਮਿੱਤਰ ਹੈਗਾ ਤੇਜਿੰਦਰ ਹੈਗਾ ਜੀ ਸੰਧੂ ਵਾਲਾ, ਫਿਰ ਮੁੰਡਾ ਦੀਪ ਹੈਗਾ ਜੀ ਡਾਕਟਰ ਪਿੰਡੋਂ ਹੀ।
ਹਾਂਜੀ ਠੀਕ ਹੈ ਜੀ।
ਤਾਂ ਫਿਰ ਉਦੋਂ ਬਾਅਦ ਨਿੰਮ ਵਾਲੇ ਕੋਠਿਆਂ ਵਾਲੇ ਜਸਵੀਰ ਹੈਗਾ।
ਅਭੀ ਸਾਰੇ ਆਸੇ ਪਾਸੇ ਲਿੰਕ ਨੇੜੇ ਨੇੜੇ ਬਣਿਆ ਹੋਇਆ ਸਾਰੇ ਜੀ।
ਤੇ ਜਦੋਂ ਹਾਂ ਸਾਰੇ ਲਿੰਕ ਵਾਲੇ, ਜਦੋਂ ਮੰਨ ਲਾ ਇੱਕ ਬਿਜੀ ਹੈ ਜਾਂ ਦੋ ਬਿਜੀ ਹੈ, ਜਿਹਨੂੰ ਮਰਜ਼ੀ ਫੋਨ ਮਾਰ ਵਿਚਾਰੇ ਆ ਜਾਂਦੇ ਜੀ ਆਪਣੇ ਕੋਲ ਉਹਦੀ ਟਾਈਮ।
ਬਾਈ ਜੀ ਥੋੜੀ ਗੱਲ ਕੱਟ ਕੇ ਪਾਸੇ ਗੱਲ ਲੈ ਕੇ ਜਾਈਏ, ਜਿਹੜੇ ਇਹ ਫਾਰਮ ਬਣਿਆ ਆਪਾਂ ਡੇਅਰੀ ਫਾਰਮ ਬਣਾਇਆ ਸੀ, ਇਹ ਆਪ ਖੁਦ ਤੁਹਾਡੀ ਜ਼ਮੀਨ 'ਚ ਬਣਾਈ?
ਹਾਂਜੀ ਹਾਂਜੀ, ਆਪਣੀ ਜ਼ਮੀਨ ਦੇ ਵਿੱਚ। ਹਾਂਜੀ ਹਾਂਜੀ, ਇੱਥੇ ਘਰ ਦੀ ਜ਼ਮੀਨ ਹੀ ਹੈ।
ਆਪਣੀ ਜ਼ਮੀਨ 'ਚ ਬਣਿਆ। ਬਾਈ ਜੀ ਫਿਰ ਕੁੱਤਿਆਂ ਦਾ ਵੀ ਸ਼ੌਂਕ ਪਾਲਿਆ ਪੂਰਾ?
ਹਾਂਜੀ, ਪਹਿਲਾਂ ਕੁੱਤੇ ਬਹੁਤ ਹੁੰਦੇ ਆ, ਇੰਪੋਰਟ ਹੀ ਰਹੇ ਆ ਜੀ ਪਹਿਲਾਂ ਕੁੱਤੇ ਸਾਰੇ ਆ ਵੀ, ਹੁਣ ਵੀ ਇੰਪੋਰਟ ਬਲੱਡ ਦੀਆਂ ਹੀ ਆ।
ਠੀਕ ਹੈ ਜੀ,
ਤਾਂ ਇੱਥੇ ਘੱਟ ਆ ਜਿਹੜੇ ਜ਼ਿਆਦਾ ਅਮਰੀਕਾ ਤੋਂ ਆਏ ਵੇ ਮਹਿੰਗੇ ਡੌਗ ਆ, ਉਹ ਹਜੇ ਵੀ ਬਠਿੰਡੇ ਮੇਰੇ ਪਾਰਟਨਰ ਕੋਲ ਹੀ ਹੁੰਦੇ, ਲੱਕੀ ਸੰਧੂ ਕੋਲੇ।
ਠੀਕ ਹੈ ਜੀ।
ਤੇ ਇੱਥੇ ਜਾਣੀ ਕਿ ਵੀ ਜਿਹੜੇ ਜਾਣੀ ਕਿ ਰਾਖੀ ਵੱਧ ਦਿੰਦੇ ਆ, ਭੌਂਕਣ ਵਾਲੇ ਕੁੱਤੇ ਉਹ ਇੱਥੇ ਰੱਖੇ ਵੇ ਆ, ਵੀ ਥੋੜੇ ਜਿਹੇ ਅਗਰੈਸਿਵ ਕਹਿ ਦਿੰਦੇ ਆ ਵੀ ਰਾਤ ਰੂਤ ਨੂੰ ਵੀ ਲੋੜ ਪੈ ਜਾਂਦੀ ਆ ਵੀ ਬੰਦਾ ਜੇ ਆਉਂਦਾ ਤਾਂ ਇੱਕ ਵਾਰੀ ਮਤਲਬ ਮੰਨ ਲਓ ਜਿੰਨਾ ਟਾਈਮ ਸਾਹਮਣੇ ਆ ਤਾਂ ਸੁੱਤੇ ਆ, ਠੀਕ ਆ, ਤੇ ਜਦੋਂ ਮਾੜੀ ਜਿਹੀ ਬਿੜਕ ਲੱਗਦੀ ਹੱਲ ਚੱਲ ਹੋਣਾ ਤੇ ਵੀ ਇੱਕ ਵਾਰੀ ਅਟੈਕ ਕਰ ਦਿੰਦੇ ਬਸ।
ਮੈਂ ਸਮਝ ਗਿਆ ਜੀ ਗੱਲ। ਹਾਂ ਵੀ ਹਾਂਜੀ ਹਾਂਜੀ।
ਤੇ ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਾਂ ਵੀ ਜਿਹੜੇ ਬੱਚੇ ਹੁਣ ਨਵੇਂ ਆਈਲੈਟਸ ਕਰਕੇ ਰਿਵਾਜ ਜ਼ਿਆਦਾ ਚੱਲ ਪਿਆ, ਹੁਣ ਤਾਂ ਥੋੜਾ ਜਿਹਾ ਘਟਿਆ ਚਲੋ ਸਾਲ ਕੁ ਦਾ ਫਿਰ, ਵੀ ਜਿਹੜੇ ਹੁਣ 35 35 40 40 ਲੱਖ ਲਾ ਕੇ ਬਾਹਰ ਜਾਂਦੇ ਆ, ਉਹਨਾਂ ਬਾਰੇ ਕੀ ਖਿਆਲ ਹੈ?
ਹਾਂਜੀ, ਬਿਲਕੁਲ ਜੀ। ਹੁਣ ਤਾਂ ਮੇਰੇ ਹਿਸਾਬ ਨਾਲ ਭਾਈ, ਹੁਣ ਤਾਂ ਜੇ ਕੋਈ ਮਾਂ ਪਿਓ ਵੀ ਮਗਰ ਲਾ ਕੇ ਤੋਰਦਾ, ਮੂਰਖਤਾ ਵਾਲਾ ਕੰਮ ਹੀ ਹੈ ਇਹ।
ਹਾਂਜੀ, ਜੇ ਮੈਂ ਕੈਨੇਡਾ ਵਗੈਰਾ 'ਚ ਵੇਖਿਆ ਜੀ, ਹੁਣ ਜਿਵੇਂ ਜਵਾਕ ਰੋਂਦੇ ਹੀ ਫਿਰਦੇ ਆ, ਕੰਮ ਕੁੰਮ ਹੈ ਨਹੀਂ ਹਨਾ, ਜ਼ਿਆਦਾ ਨਾਜ਼ੁਕ ਹੋ ਗਏ ਹਾਲਾਤ।
ਨਹੀਂ, ਜ਼ਿਆਦੇ ਹਾਲਾਤ ਮਾੜੇ। ਹਾਂ ਵੀਰੇ, ਹੁਣ ਵਿੱਚ ਗੁੱਸਾ ਮੰਨ ਜਾਂਦੇ ਬੰਦੇ ਵਿੱਚ, ਕਿਉਂਕਿ ਬੱਚੇ ਗਏ ਹੁੰਦੇ ਆ, ਸਾਰੇ ਨਹੀਂ ਹੁੰਦੇ, ਸਾਰਿਆਂ ਦੇ ਕਰਮ ਮਾੜੇ ਨਹੀਂ ਹੁੰਦੇ, ਸਾਰਿਆਂ ਦੇ ਚੰਗੇ ਨਹੀਂ ਹੁੰਦੇ।
ਹਾਂਜੀ,
ਜਿਹਦੇ ਕੋਈ ਰਿਸ਼ਤੇਦਾਰ ਚੰਗੇ ਆ, ਉਹ ਸੈੱਟ ਸੁੱਟ ਕਰਾ ਆਉਂਦਾ। ਜ਼ਿਆਦਾਤਰ ਇਹੀ ਮਾਹੌਲ ਹੈ। ਮੰਨ ਲਓ ਜਿਵੇਂ ਹੁਣ ਸਾਡੇ ਪਿੰਡੋਂ ਆ, ਜੇ ਪਿੰਦੀ ਸਿੱਧੂ ਫਾਰਮ 'ਚ ਕਾਮਯਾਬ ਹੋ ਗਿਆ, ਕੈਨੇਡਾ 'ਚ ਵੀ ਇਹੀ ਕੰਮ ਹੈ, ਇੱਕ ਅੱਧੇ ਕਾਮਯਾਬ ਹੈ। ਦੂਜੇ ਸਾਰੇ ਜਿਵੇਂ ਦੂਜੇ ਪਸ਼ੂਆਂ 'ਚ ਹਜੇ ਕੋਈ ਮਿਹਨਤ ਕਰਦਾ, ਕੋਈ ਟਾਈਮ ਲੱਗਦਾ ਹਨਾ, ਉਵੇਂ ਜੇਕਰ ਚੱਲੀ ਜਾਂਦਾ ਦੂਜਿਆਂ 'ਚ ਵੀ। ਤੇ ਉਹਦੇ ਨੂੰ ਐਂ ਆ ਵੀ ਜਿਹੜਾ ਤਾਂ ਜੇ ਤਾਂ ਕੁਦਰਤੀ ਹੁਣ ਪੁਰਾਣੇ ਬੰਦੇ ਗਏ ਵੇ ਆ, ਉਹ ਤਾਂ ਮੇਰੇ ਹਿਸਾਬ ਦੇ ਨਾਲ ਇੱਧਰ ਕਮਾਈ ਭੇਜ ਕੇ ਆਪਦੇ ਫਾਰਮ ਫੂਰਮ ਖੜੇ ਕਰਨ, ਹੋਰ ਬਿਜ਼ਨਸ ਕਰਨ, ਕੋਈ ਬੱਕਰੀਆਂ ਦਾ, ਕੋਈ ਗਾਵਾਂ ਦਾ, ਕੋਈ ਮੱਝਾਂ ਦਾ, ਕੋਈ ਸਟੋਰ ਪਾਓ, ਕੋਈ ਸ਼ੋਰੂਮ ਪਾਓ, ਨਾਲੇ ਰੁਜ਼ਗਾਰ ਪਿੰਡ ਦੇ ਮੁੰਡਿਆਂ ਨੂੰ ਮਿਲ ਗਏ ਹਨਾ। ਪਿੰਡ ਇਹੋ ਜਿਹੀਆਂ ਦੁਕਾਨਾਂ ਦੀ ਲੋੜ ਆ ਜਿਹੜੀਆਂ ਕਿਸੇ ਨੇ ਸੋਚੀਆਂ ਨਹੀਂ, ਉਹੋ ਜਿਹੀਆਂ ਚੀਜ਼ਾਂ ਪਾਓ।
ਸੋਚੀ ਨਹੀਂ, ਸਹੀ ਗੱਲ ਜੀ। ਹਾਂ,
ਪਰ ਠੀਕ ਆ, ਤੇ ਉਹ ਸਿਸਟਮ ਨਹੀਂ ਹੁਣ ਜਿਹੜਾ 25-30 ਲੱਖ ਲਾ ਲਾ ਕੇ ਆਪਣੇ ਬੰਦੇ ਜਾਈ ਜਾਂਦੇ ਆ ਬਾਈ, ਉਹ ਸਿਸਟਮ ਹੁਣ ਗਲਤ ਆ। ਇੱਥੇ ਬੱਚੇ ਨੂੰ ਮੌਕਾ ਦਿਓ, 10-12 ਲੱਖ ਰੁਪਏ ਦਿਓ, ਹੁਣ 10-12 ਲੱਖ ਦੀਆਂ 8-10 ਮੱਝਾਂ ਪਾ ਕੇ ਦਿਓ, ਉਹ ਤੁਹਾਨੂੰ ਪਹਿਲੇ ਸਾਲ ਦੇ ਵਿੱਚ ਹੀ ਤੁਹਾਡਾ 2-3 ਸਾਲਾਂ 'ਚ 12 ਲੱਖ ਮੋੜ ਦੂਗਾ ਲਓ।
ਬਾਕੀ ਐ ਜੀ, ਵੱਡਾ ਨੌਕਰ ਬਣਨ ਨਾਲੋਂ ਛੋਟਾ ਮਾਲਕ ਬਣਿਆ ਠੀਕ ਰਹਿੰਦਾ ਜੀ।
ਹਾਂ, ਛੋਟਾ ਮਾਲਕ ਬਣਿਆ ਸਹੀ ਹੈ ਜੀ ਵੱਡੇ ਨੂੰ।
ਛੋਟਾ ਮਾਲਕ ਸਹੀ ਹੈ ਜੀ ਨਾ, ਵੱਡਾ ਨੌਕਰ ਮਾਲਕ।
ਬਿਲਕੁਲ ਜੀ, ਆਪਦਾ ਬਿਜ਼ਨਸ ਆਪਦਾ ਜੀ, ਆਪਦਾ ਬਿਜ਼ਨਸ ਅੱਜ 10,000 ਤੋਂ ਪੰਦੀ 10 ਲੱਖ ਕਮਾ ਲਓ। ਨੌਕਰੀ ਆ ਅੱਜ 50,000 ਹੈ, ਸਾਰੀ ਉਮਰ ਉਹ 50 ਤੋਂ 60 ਹੋ ਜੂਗੀ, ਐਂ ਤਾਂ ਹੈ ਨਹੀਂ ਵੀ ਲੱਖ ਹੋ ਜੂਗੀ, ਕਦੇ ਨਹੀਂ ਹੋਈ ਕਿਸੇ ਦੀ ਡਬਲ ਨੋ।
ਹਾਂਜੀ ਹਾਂਜੀ, ਬਾਕੀ ਇੱਕ ਗੱਲ ਹੋਰ ਵੇਖੀਏ, ਨੌਕਰੀ ਕਰਨੀ ਜ਼ਿਆਦਾ ਚਲੋ ਆਪਣੀ ਮਜਬੂਰੀ ਬਣ ਜਾਂਦਾ, ਪਿੰਡ ਵਾਲੇ ਲੋਕ ਹੁੰਦੇ ਨਾਰਮਲ ਇਹੀ ਬੰਦੇ ਭੱਜਦੇ ਆ, ਤੇ ਜਿਹੜੇ ਸ਼ਹਿਰ ਵਾਲੇ ਬਾਣੀਆਂ ਟਾਈਪ ਲੋਕ ਆ ਜਿਹੜੇ, ਉਹ ਨੌਕਰੀ ਆਪਦੇ ਬਿਜ਼ਨਸ 'ਚ ਹੀ ਰੱਖਦੇ ਆ ਬੱਚੇ ਨੂੰ ਜ਼ਿਆਦਾ।
ਹਾਂਜੀ, ਬਿਜ਼ਨਸ ਕਰਦੇ ਵੀਰੇ, ਉਹਨਾਂ ਨੂੰ ਪਤਾ ਹੈ ਵੀ ਆਪਦਾ ਜੇ ਖਾਨਦਾਨੀ ਜਿੱਦੀ ਬਿਜ਼ਨਸ ਸੰਭਾਲਾਂਗੇ, ਉਹਦੇ 'ਚ ਬੰਦਾ ਜ਼ਿੰਦਗੀ 'ਚ ਭੁੱਖਾ ਨਹੀਂ ਮਰਦਾ। ਜਿਹੜੇ ਇਹ ਆਉਂਦੇ ਨਾ ਫੇਕ ਲੋਕਾਂ ਦੇ ਦਿਖਾਵੇ ਵਾਲੇ ਹੁੰਦੇ ਆ, ਇਹਦੇ 'ਚ ਲੋਕ ਔਖੇ ਵਾਲੇ ਹੋਈ ਜਾਂਦੇ ਆ, ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਤੇ ਮੁੜ ਕੇ ਫਿਰ ਕੰਮ ਗਲਤ ਹੋ ਜਾਂਦਾ ਤੇ ਫਿਰ ਮਜਬੂਰੀ ਬਣ ਜਾਂਦੀ ਹੈ। ਫਿਰ ਜੇ ਇੱਧਰਲੇ ਵਾਹਣ ਦਾ ਕਰਜ਼ਾ ਜ਼ਿਆਦਾ, ਕੁਛ ਹੋਰ ਕਰਨਾ, ਫਿਰ ਆਪਾਂ ਨੂੰ ਇੱਕ ਮਜਬੂਰੀ ਹੁੰਦੀ ਹੈ ਵੀ ਆਪਾਂ ਕਹਿੰਦੇ ਯਾਰ ਬਾਹਰਲੇ ਦੇਸ਼ ਨਿਕਲ ਜਾਓ, ਉੱਧਰ ਜਿਹੋ ਜਿਹਾ ਮਰਜ਼ੀ ਕੰਮ ਕਰ ਲਓ, ਮਿਲੇ ਨਾ ਮਿਲੇ, ਫਿਰ ਐਂ ਜੇ ਹੋ ਜਾਂਦਾ ਵੀ ਬਾਹਰ ਜਾ ਵੜਿਆ, ਬਾਹਰ ਜਾ ਵੜਿਆ, ਹਨਾ। ਇਹ ਸਿਸਟਮ ਜਿਹਾ ਵੀ ਜ਼ਿਆਦਾ ਚਲਾਤਾ ਲੋਕਾਂ ਨੇ। ਮਿਹਨਤ ਵਾਲੇ ਹੁਣ ਜਿਹੜਾ ਕੰਮ ਆ ਉੱਧਰ ਘੱਟ ਗਿਆ, ਜਿਹੜਾ ਮਿਹਨਤ ਆ। ਮਤਲਬ ਜਿਵੇਂ ਹੁਣ ਇੱਕ ਦਿਨ ਇੰਟਰਵਿਊ ਆਈ ਸੀ, ਉਹ ਸਾਰੇ ਬੰਦੇ ਰਿਕਵੈਸਟ ਕਰੀ ਜਾਂਦੇ ਪੰਜਾਬੀਆਂ ਨੂੰ, ਉਹ ਕਹਿੰਦੇ ਵੀ ਭਰਾਵੋ ਪੰਜਾਬੀ ਬੰਦੇ ਪੰਜਾਬੀਆਂ ਨੂੰ ਤੁਸੀਂ ਮਾਰੀ ਜਾਂਦੇ ਹੋ। ਉਹ ਕਹਿੰਦਾ ਗੋਰਿਆਂ ਦੇ ਜਾਂਦੇ ਆ ਪੰਜਾਬੀ ਬੰਦੇ ਦਿਹਾੜੀ ਲਾਉਣ, ਉਹ ਜਵਾਕਾਂ ਦੀ ਮਿਹਨਤ ਮਿਲ ਜਾਂਦੀ ਹੈ ਸਾਰੀ ਪੂਰੀ ਦੀ ਪੂਰੀ। ਪਰ ਪੰਜਾਬੀ ਬੰਦੇ ਕਹਿੰਦਾ ਦਿਹਾੜੀਆਂ ਲਵਾ ਕੇ ਜਿਹੜੇ ਕੱਚੇ ਜਵਾਕ ਆ ਹਜੇ ਉਹਨਾਂ ਨੂੰ ਡਰਾ ਆਉਂਦੇ ਆ, ਉਹਨਾਂ ਨੂੰ ਪੈਸੇ ਨਹੀਂ ਦਿੰਦੇ। ਉਹਨਾਂ ਨੂੰ ਡਰ ਐਂ ਹੁੰਦਾ ਵੀ ਜੇ ਲੜਾਂਗੇ ਤਾਂ ਇੱਥੇ ਪੁਲਿਸ ਫੜੂਗੀ ਸਾਨੂੰ, ਡਿਪੋਰਟ ਕਰਕੇ ਪਰੇ ਮਾਰਨਗੇ।
ਹਾਂ, ਕਈ ਵਾਰੀ ਦਿੱਕਤ ਆਉਂਦੀ ਉਹਨਾਂ ਨੂੰ ਜੀ।
ਇੰਨਾ ਕੰਮ ਆ ਉੱਧਰ ਜਾ ਕੇ ਵੀ ਪੰਜਾਬੀਆਂ ਨੇ ਪੰਜਾਬੀਆਂ ਨੂੰ ਮਾਰਨਾ ਸਟਾਰਟ ਕਰਤਾ, ਜਾਣੀ ਕਿ ਵੀ ਊਂ ਨਹੀਂ ਕਿਰਪਾਨਾਂ ਨਾਲ, ਜਾਣੀ ਕਿ ਉਹਦੇ ਪੈਸੇ ਮੁੱਕਰਨੇ ਹੋਰ ਕਰਨੇ।
ਹੂੰ।
ਆਪਣੇ ਉਹ ਗੱਲ ਸੱਚੀ ਹੈ ਵੀ ਜੇ ਪੰਜਾਬੀ ਨੂੰ ਪੰਜਾਬੀ ਨਾ ਮਾਰੇ ਤਾਂ ਕੋਈ ਬੰਦਾ ਰੀਸ ਨਹੀਂ ਕਰ ਸਕਦਾ ਆਪਣੇ ਸਿੱਖਾਂ ਦੀ, ਇਹ ਹਕੀਕਤ ਹੀ ਹੈ। ਉਧਰ ਵੀ ਜ਼ਿਆਦੇ ਆ, ਕਿਉਂਕਿ ਹੁਣ ਆਪਾਂ ਬਾਹਰਲੇ ਚੈਨਲਾਂ ਦਾ ਵੀਡੀਓ ਦੇਖਦੇ ਹਾਂ, ਉਹ ਦੋ ਚਾਰ ਬੰਦੇ ਸੀ, ਉਹ ਵੀ ਰਿਕੁਐਸਟ ਕਰੀ ਜਾਂਦੇ ਉਹਦੇ ਕੋਈ ਪ੍ਰੋਗਰਾਮ ਚੱਲੀ ਜਾਂਦੇ ਬਹੁਤ ਵੱਡਾ, ਉਹਨੇ ਆਪਦੀ ਪ੍ਰੋਗਰਾਮ ਦੇ ਵਿੱਚ ਲਾਈਵ ਹੋ ਗਿਆ, ਉਹ ਕਹਿੰਦਾ ਸਾਰੇ ਬੰਦੇ ਪੱਕੇ ਆ, ਸਾਰੇ ਬਿਜ਼ਨਸ ਵਾਲੇ, ਮੈਂ ਰਿਕੁਐਸਟ ਕਰਦਾ ਵੀ ਤੁਸੀਂ ਪੰਜਾਬੀ ਜਵਾਕਾਂ ਨੂੰ, ਸਟੂਡੈਂਟਾਂ ਨੂੰ ਨਾ ਮਾਰੋ, ਤੁਸੀਂ ਇੱਥੋਂ ਤੱਕ ਕੀ ਸ਼ਿਕਾਇਤਾਂ ਆਈ ਜਾਂਦੀਆਂ ਤੁਹਾਡੀਆਂ ਡੇਲੀ, ਇੰਨੇ ਇੰਨੇ ਬੰਦੇ ਆਉਂਦੇ ਆ ਵੀ, ਨਾਲੇ ਐਂ ਨਹੀਂ ਵੀ ਉਹੀ ਬੰਦੇ ਵੀ ਲੁੱਟਦੇ ਸੀ, ਹੋਰ ਵੀ। ਉਹ ਕਹਿੰਦਾ ਜਿੰਨੇ ਪੰਜਾਬੀ ਬੰਦੇ ਪੱਕੇ ਆ, ਸਭ ਤੋਂ ਵੱਧ ਲੱਗਣ ਵਾਲੇ ਬੰਦੇ ਉਹ ਆ ਪੰਜਾਬੀ ਦੇ, ਸਭ ਤੋਂ ਵੱਧ ਕੰਮ ਦੇ ਵਿੱਚ ਠੱਗੀਆਂ ਮਰਵਾਉਣ ਵਾਲੇ ਉਹ ਬੰਦੇ ਆ ਵਿੱਚ, ਉਹ ਉਹੀ ਪੈਸੇ ਨਹੀਂ ਦਿੰਦੇ। ਉਹਨਾਂ ਨੇ ਕਹਿੰਦਾ ਜਵਾਕਾਂ ਦਾ ਜ਼ਿਆਦਾ ਬੇੜਾ ਗਰਕ ਕਰਤਾ।
ਇਹ ਗੱਲ ਆਇਆ ਬਾਈ, ਜਿਹੜੇ ਮੰਨ ਕੇ ਚੱਲੋ ਵੀ ਉਧਰ ਜਾਣ ਦੀ ਬਜਾਏ ਜੇ ਆਪਾਂ ਇੱਧਰ ਬਿਜ਼ਨਸ ਚਲਾ ਕੇ ਆਪਣਾ ਜਿਵੇਂ ਡੇਅਰੀ ਫਾਰਮ ਕਰ ਲਈਏ, ਬੱਕਰੀ ਫਾਰਮ ਕਰ ਲਈਏ, ਹਨਾ, ਤੇ 100 ਗੁਣੇ ਚੰਗਾ।
100 ਗੁਣੇ ਚੰਗਾ
ਮੈਂ ਪਹਿਲਾਂ ਕਹਿ ਕੇ ਹਟਿਆ ਵੀ ਵੱਡਾ ਨੌਕਰ ਬਣੋ ਛੋਟਾ ਮਾਲਕ ਬਣ ਜੂ, ਹਨਾ।
ਛੋਟਾ। ਹਾਂ ਜੀ ਬਿਲਕੁਲ ਜੀ,
ਉਹਦੇ ਨਾਲ ਆਪਦਾ ਬੈਟਰ, ਨਾਲੇ ਆਪਦੇ ਦੇਸ਼ ਨਹੀਂ, ਆਪਦੇ ਭੈਣ ਭਰਾਵਾਂ ਦੇ ਵਿੱਚ, ਆਪਦੇ ਚਾਚੇ ਤਾਇਆਂ ਦੇ ਵਿੱਚ, ਸ਼ਰੀਕੇ ਦੇ ਵਿੱਚ ਰਹਿੰਦੇ, ਹਨਾ।
ਸਾਰਾ ਜੀ। ਹਾਂਜੀ, ਹੁਣ ਟੈਨਸ਼ਨ ਤਾਂ ਨਹੀਂ ਆ, ਬਾਪੂ ਬਾਹਰ ਗਿਆ ਬਾਈ, ਤੁਸੀਂ ਇੱਕ ਇੰਟਰਵਿਊ ਕਰਨੀ ਆ, ਮਾੜਾ ਜਿਹਾ ਫੋਨ ਮਾਰਿਆ, ਮਿੰਟਾਂ 'ਚ ਆ ਗਿਆ। ਲੈ ਭਾਵੇਂ ਦੀ ਇਹ ਖੇਤ ਹੁੰਦਾ ਜਾਂ ਅੱਡੇ ਤੇ ਹੁੰਦਾ, ਜਿੱਥੇ ਮਰਜ਼ੀ ਬੰਦਾ ਤਾਂ ਪਹੁੰਚ ਗਿਆ ਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਤੇ ਉਧਰ ਫਿਰ ਇਹੋ ਜਿਹਾ ਕੰਮ ਥੋੜੀ ਚੱਲੂਗਾ ਵੀ ਤੈਨੂੰ ਬਾਈ ਨੇ ਮਿਲਣਾ, ਬਾਪੂ ਆ ਜਾ।
ਹਾਂ,
ਅਗਲਾ ਕਹਿੰਦਾ ਯਾਰ ਆਪਾਂ ਕੀ ਕਰਨਾ ਹਨਾ, ਖੜੇ ਆ। ਫਿਰ ਇਹੀ ਚੀਜ਼ਾਂ ਜੀ।
ਇਹ ਆਪਣੇ ਲੋਕਾਂ ਦੇ ਵਿੱਚ ਇੱਕ ਖਾਸ ਕਰਕੇ ਕੀੜਾ ਹੀ ਬਣ ਗਿਆ। ਵੈਸੇ ਬਾਈ ਉਹ ਗੁੱਸਾ ਕਰਨਗੇ ਦਰਸ਼ਕ ਵੀ, ਆਖਣਗੇ ਡਾਕਟਰ ਗਲਤ ਬੋਲੀ ਜਾਂਦਾ, ਤੇ ਅਸਲ ਵਿੱਚ ਨਾ ਇਹ ਕੀੜੇ ਵਾਲੀ ਗੱਲ ਹੀ ਹੋ ਗਈ।
ਨਹੀਂ ਨਹੀਂ, ਜ਼ਿਆਦਾ ਕੀੜੇ ਹੀ ਆ ਜੀ, ਹੁਣ ਕੁਛ ਨਹੀਂ। ਬਸ ਭੇਡ ਚਾਲਾ ਜਿਹੜਾ ਬੰਦਾ ਮੈਂ ਦੇਖ ਲਿਆ, ਉਹਦੇ ਭਾਵੇਂ ਦੀ ਜਵਾਕ ਹਜੇ ਉਧਰ ਜਮਾ ਖਰੋਂ ਖਰਚਾ ਮੰਗੀ ਜਾਂਦੇ, ਕੁਛ ਵੀ ਨਹੀਂ। ਤੂੰ ਜੇ ਕਿਤੇ ਗੱਲ ਕਰੇਂਗਾ, ਉਹ ਫਿਰ ਵੀ ਨਹੀਂ ਮੰਨਣ ਨੂੰ ਤਿਆਰ ਵੀ ਇੱਥੇ ਡੱਕਾ ਨਹੀਂ, ਵੀ ਬਾਕੀ ਗੱਲ ਸਹੀ ਸਾਡੇ ਜਵਾਕ ਹੈ।
ਹੂੰ
ਇੱਕ ਤਾਂ ਹੁਣ ਰਿਸ਼ਤੇਦਾਰ ਦਾ ਵਸਾਉਣ ਦਾ ਵੱਡਾ ਯੋਗਦਾਨ ਹੈ। ਉਹ ਆਪਦੇ ਜਵਾਕ ਤੇ ਪਰਦਾ ਪਾਉਣ ਦਾ ਮਰਨ ਉਹਨਾਂ ਨੂੰ ਕਦੇ ਨਹੀਂ ਭੇਜਿਓ, ਪਤਾ ਹੁੰਦਾ ਵੀ ਜਿੱਦੇ ਉਹ ਜਾ ਵੜਿਆ ਮੁੜ ਕੇ ਭਾਫ ਨਹੀਂ ਨਿਕਲਣੀ। ਉਹੀ ਗੱਲ ਹੈ ਵੀ ਜੇ ਇਕੱਠ 'ਚ ਇੱਕ ਦੇ ਲੱਪੜ ਮਾਰਿਆ ਤਾਂ ਉਹ ਦੂਜੇ ਦੇ ਮਰਵਾਉਣ ਦੀ ਕੋਸ਼ਿਸ਼ ਕਰਦਾ ਸੀ ਵੀ ਸਾਲਾ ਪਿੰਡ ਜਾ ਕੇ ਨਾ ਦੱਸੇ ਇਹ।
ਹੂੰ ਹੂੰ ਹੂੰ
ਠੀਕ ਹੈ, ਉਹ ਕੰਮ ਹੋ ਗਿਆ ਨਾ, ਤੇ ਉਹੀ ਕੰਮ ਹੋ ਗਿਆ, ਉਹੀ ਬੰਦੇ ਇਹਨਾਂ ਨੂੰ ਮਰਵਾਈ ਜਾਂਦੇ ਆ, ਸਾਰਾ ਕੁਝ ਕਰਾਈ ਜਾਂਦੇ ਆ।
ਬਰਾਬਰ ਰੱਖਣ ਦੀ ਕੋਸ਼ਿਸ਼ ਕਰਦੇ ਜੀ।
ਇਹ ਪਤਾ ਉਹਨੂੰ ਜ਼ਿਆਦਾ ਲੱਗਦਾ, ਮੈਂ ਨਹੀਂ ਕਹਿੰਦਾ ਵੀ ਮੈਨੂੰ ਪਤਾ ਹੈ, ਪਰ ਜਿਹਦੇ ਸਾਰਿਆਂ ਨੂੰ ਵੱਧ ਫਰੈਂਡ ਸਰਕਲ ਹੈ ਜਾਂ ਕੋਈ ਚੈਨਲ ਚੱਲਦਾ ਉਹਨਾਂ ਦੇ ਥਰੂ ਹੈ ਜਾਂ ਕੋਈ ਫਾਰਮ ਵਾਲਾ, ਉਹਨਾਂ ਨੂੰ ਬਾਹਰੋਂ ਫੋਨ ਆਉਂਦੇ ਆ।
ਹੂੰ
ਉਹ ਵਿਚਾਰੇ ਬਾਈ ਦੱਸਦੇ ਆ, ਉਹ ਕਹਿੰਦੇ ਭਰਾਵੋ ਜਿਹੜੇ ਤਾਂ ਮੁੰਡੇ ਕੰਮ ਤੇ ਆ, ਉਹ ਕਹਿੰਦੇ ਕੰਮ ਦਾ ਵੀਰੇ ਨਜ਼ਾਰਾ, ਰੁਪਈਆ ਦਾ ਲੱਖ ਬਣਾਉਣੇ ਆ, ਪਰ ਭਰਾਵਾ ਗੋਲੀ ਰੋਜ਼ ਨੀਂਦ ਦੀ ਸੌ ਲੈਂਦੇ ਆ, ਦਿਮਾਗ ਦੀ ਗੋਲੀ ਲੈ ਕੇ ਪੈਂਦੇ ਆ। ਤੜਕੇ 4 ਵਜੇ ਅਲਾਰਮ ਹੈ, 4 ਵਜੇ ਅਲਾਰਮ ਲਾ ਕੇ ਤੜਕੇ, ਠੀਕ ਹੈ, ਤੇ 5 ਵਜੇ ਨੂੰ ਮੰਨ ਲਾ ਜੇ ਉੱਥੇ 8 ਵਜੇ ਨੂੰ ਪਹੁੰਚਣਾ, 3-3 ਘੰਟੇ ਗੱਡੀਆਂ ਤੇ ਜਾਣਾ, 3-3 ਘੰਟੇ ਦੂਰ ਜਾ ਕੇ ਕੰਮ ਮਿਲਦਾ, ਜਿਹਦੇ ਕੋਲ ਗੱਡੀ ਹੈ ਕੰਮ ਵੀ ਉਹਨੂੰ ਮਿਲੂ। ਫਿਰ ਉਹ ਕਹਿੰਦੇ ਵੀ ਜੇ ਉਹ ਲੱਖ ਰੁਪਏ ਤੋਂ ਜੇ ਸਾਰੇ ਖਰਚੇ ਪਾ ਲਈਏ ਤਾਂ 50-60 ਹਜ਼ਾਰ ਬਚਦਾ। ਤੇ ਫਿਰ ਉਹਨਾਂ ਉਹ ਗੱਲ ਦੱਸਦੇ ਵੀ ਪਿੰਦੀ ਤੁਸੀਂ ਅੱਜ ਸੱਚੇ ਹੋ ਗਏ ਵੀ ਇੰਨੇ ਇੰਨੇ ਪੈਸੇ ਤਾਂ ਇੱਥੇ ਰਹਿ ਕੇ ਕੰਮ ਕਰ ਲਾਂਦੇ, ਪਰ ਹੁਣ ਯਾਰ ਅਸੀਂ ਕਹਿੰਦੇ ਵੀ ਸਾਰਾ ਸੈੱਟ ਵੀ ਇੱਧਰ ਕਰਤਾ, ਹੁਣ ਕਰਗੇ ਕੀ? ਤੇ ਹੁਣ ਵਿੱਚ ਭਰਾ ਬਹੁਤ ਆ ਵਿਚਾਰੇ ਜਿਹੜੇ ਹੁਣ ਮੰਨ ਲਾ ਇੱਧਰ ਹਾਂ ਛੱਡ ਕੇ ਹੁਣ ਫਾਰਮ ਸੈੱਟ ਹੋਈ ਜਾਂਦੇ ਜੀ, ਕਿਉਂਕਿ ਹਾਲਾਤ ਆ ਜੀ ਹਰ ਚੀਜ਼ ਦੇ ਟੈਕਸ ਹੈ।
ਹਾਂ, ਜਿਹੜੇ ਉਧਰੋਂ ਛੱਡ ਕੇ ਇੱਧਰ ਸੈੱਟ ਹੋਈ ਜਾਂਦੇ ਜੀ। ਹਾਂਜੀ, ਉਧਰੋਂ ਸੈੱਟ ਹੋਈ ਜਾਂਦੇ ਆ।
ਕਿੰਨਾ ਕੁ ਟਾਈਮ ਹੈ ਬੰਦੇ ਦੇ, ਕੋਈ ਮੰਨ ਲਓ ਅੱਜ ਹੈ ਬੰਦਾ ਕੰਮ ਕਰਦਾ, ਉਹਦੀ ਜਵਾਕ ਘਰ ਵਾਲੀ ਸਾਰੇ ਉੱਥੇ ਬੈਠੇ ਆ, ਨਾ ਤਾਂ ਜ਼ਮੀਨ ਹੈ ਵੀ ਘਰੇ ਬੈਠੇ ਨੂੰ ਵਿਹਲੇ ਨੂੰ ਆਮਦਨ ਆਜੂ, ਨਾ ਕੁਝ ਹੋਰ ਆ। ਬੰਦੇ ਦੀ ਤੁਰੇ ਜਾਂਦੇ ਨਹੀਂ, ਬਾਈ ਚਾਂਸ ਮੰਨ ਲਾ ਲੱਤ ਤੇ ਗੱਡੀ ਮਾਰੀ ਕਿਸੇ ਨੇ, ਮੋਟਰਸਾਈਕਲ ਮਾਰਿਆ, ਲੱਤ ਟੁੱਟ ਗਈ, 6 ਮਹੀਨੇ ਨਹੀਂ ਠੀਕ ਆਉਂਦੀ, ਤੇ 6 ਮਹੀਨੇ 'ਚ ਉੱਧਰ ਨਿਕਲ ਜੂ ਦੇਸ਼ 'ਚ ਜਲੂਸ ਵੀਰੇ, ਨਾਲੇ ਘਰ ਜਾਊ, ਨਾਲੇ ਗੱਡੀਆਂ ਜਾਣਗੀਆਂ, ਕਿਸ਼ਤਾਂ ਜਿੱਦੇ ਕਿਸ਼ਤ ਟੁੱਟ ਗਈ ਉਹਨਾਂ ਨੇ ਕੁਛ ਨਹੀਂ ਛੱਡਣਾ, ਇੱਕ ਮਿੰਟ 'ਚ ਲੈ ਜਾਂਦੇ। ਉਹਨਾਂ ਨੇ ਸਕੀਮ ਹੀ ਇਹੋ ਜਿਹੀ ਪਾਈ ਹੈ, ਮਿੱਠੀ ਜਿਹੀ ਲਾਈ ਕਹਿੰਦੇ ਆ, ਲੈ ਇੱਥੇ ਜਾ ਕੇ ਆ, ਇੱਥੇ ਜਾ ਕੇ ਭਾਵੇਂ ਦੀ ਤੂੰ ਅੱਜ ਜਮਾ ਨਹੀਂ ਕੁਛ ਤੇਰੇ ਕੋਲੇ, ਜ਼ਮੀਨ ਪੰਜੀ ਦੀ ਵੀ ਨਹੀਂ, ਠੀਕ ਆ, ਤੇਰੀ ਲੱਤ ਟੁੱਟ ਗਈ, 6 ਮਹੀਨੇ ਪਈ ਰਹਿ, ਤੈਨੂੰ ਯਾਰ ਦੋਸਤ ਡੱਕਣ ਭੁੱਖਾ ਨਹੀਂ ਮਰਦੇ, ਤੈਨੂੰ ਰਾਜੀ ਕਰ ਦੇਣਗੇ ਮੰਜੇ ਤੇ ਪਏ ਨੂੰ। ਲੈ ਰਿਸ਼ਤੇਦਾਰੀ ਤੈਨੂੰ ਰਾਜੀ ਕਰ ਦੇਣਗੇ ਮੰਜੇ ਤੇ ਪਏ ਨੂੰ ਵੀ ਭਾਵੇਂ ਨਾ ਲੈ ਲੱਤ ਟੁੱਟੀ ਆ, ਤੂੰ ਆਹ ਚੱਕ ਦੇ ਸੇਵੀਆਂ ਖਾ, ਤੂੰ ਐਂ ਕਰ ਉਹ ਕਰ।
ਇਹ ਗੱਲ ਸਹੀ ਹੈ ਜੀ, ਆਪਣੇ ਪੰਜਾਬਾਂ ਦੀ ਖਾਸੀਅਤ ਵੀ ਇਹ। ਹਾਂ, ਇਹ ਹਾਂ, ਹੂੰ
ਪਾਉਂਦੀ ਜਮਾ ਗਰੀਬ ਘਰ ਦਾ ਮੁੰਡਾ ਆਪਣੇ ਪਾਉਂਦੀ ਕੋਈ ਮਜ਼੍ਹਬੀ ਸਿੱਖਾਂ ਦਾ ਮੁੰਡਾ ਪਾਉਂਦੀ ਜ਼ਿਮੀਂਦਾਰਾਂ ਦਾ ਮੁੰਡਾ ਪਾਉਂਦੀ ਜ਼ਮੀਨ ਡੱਕਾ ਨਾ ਹੋਵੇ, ਉਹ ਬੰਦਾ 6 ਮਹੀਨੇ ਲੱਤ ਪਾਈ ਟੁੱਟ ਜੇ ਨਾ, ਪੈਰ ਟੁੱਟ ਜੇ, ਤਾਂ ਉਹ ਬੰਦਾ ਰੋਟੀ ਰੱਜ ਕੇ ਖਾ ਲੂਗਾ, ਉਦੋਂ ਨੂੰ ਬੰਦਾ ਕੰਮ ਕਰਨ ਲੱਗ ਜਾਂਦਾ ਹੁੰਦਾ, ਠੀਕ ਆ।
ਕੰਮ ਕਰ, ਹਾਂਜੀ, ਕਾਮਯਾਬ ਹੋ ਜਾਂਦੇ ਜੀ।
ਜੇ ਕੋਈ ਉਹ ਸਿਰੀ ਰਲਿਆ ਵਾ ਤਾਂ ਵੀ ਜ਼ਿਮੀਂਦਾਰ ਵੀ ਜਾਊਗਾ। ਜੇ ਕੋਈ ਕੰਮ ਵਾਲਾ ਮੁੰਡਾ ਹੀ ਮੰਨ ਲਾ, ਜੇ ਕੋਈ ਸਿਰੀ ਰਲ ਗਿਆ, ਕੋਈ ਟਰੈਕਟਰ ਤੋਂ ਸੱਟ ਫੇਟ ਵੱਜ ਗਈ, ਮੋਟਰਸਾਈਕਲ ਤੋਂ ਡਿੱਗ ਪਿਆ, ਆਪਾਂ ਉਹਦੇ ਘਰੇ ਜਾਵਾਂਗੇ ਵੀ ਕਿਉਂ ਓਏ ਭਾਵੇਂ ਸੱਟ ਖਾ ਲਈ, ਚੱਲ ਕੋਈ ਨਾ ਹੋ ਜਾਏਗਾ ਕਾਇਮ, ਆ ਜਾ।
ਹਾਂਜੀ ਹਾਂਜੀ ਹਾਂਜੀ, ਆਪਾਂ ਮਦਦ ਕਰਦੇ ਜੀ।
ਉਧਰੋਂ ਘਿਓ ਕੋਈ ਦੇਊਗਾ, ਕੋਈ ਕੁਛ ਦੇਊਗਾ, ਹੈਗੀ ਹੈ ਨਾ।
ਹਾਂ, ਆਪਣੇ ਪੰਜਾਬੀਆਂ ਦੀ ਖਾਸੀਅਤ ਹੈ ਜੀ ਇਹ।
ਬਸ ਜੇ ਉਧਰ ਸੱਟ ਵੱਜ ਗਈ ਤਾਂ ਸਮਝ ਲਓ ਤੁਹਾਡੀ ਲਾਈਫ ਖਤਮ ਹੈ ਵੀਰੇ। ਜਿਹੜੇ ਬੰਦੇ ਸਿਆਣੇ ਆ ਤਾਂ ਹੀ ਇੱਧਰ ਆਈ ਜਾਂਦੇ ਆ। ਜਿਹੜੇ 2-4 ਕਿੱਲੇ ਆ ਜ਼ਮੀਨ, ਕਿਸੇ ਦਾ ਘਰ ਆ ਇੱਧਰ, ਉਹ ਕਹਿੰਦੇ ਵੀ ਇਹ ਇੰਡੀਆ ਵਾਲਾ ਸਾਂਭ ਲਓ, ਇੱਥੇ ਨਾ ਕੋਈ ਘਰ ਦਾ ਕਿਰਾਇਆ, ਨਾ ਕੋਈ ਟੈਕਸ ਆ, ਘਰ ਛੋਟਾ ਭਾਵੇਂ ਦੀ ਵੱਡਾ, ਸਾਰਾ ਕੁਝ ਫ੍ਰੀ ਹੈ। ਇੱਥੇ ਤਾਂ ਜਿਹਦੇ ਕੋਲੇ ਕਿੱਲਾ ਜ਼ਮੀਨ ਦਾ ਅੱਜ ਇੰਡੀਆ ਦੇ ਵਿੱਚ, ਉਹ ਬੰਦਾ ਸਬਜ਼ੀਆਂ ਲਾ ਲੇ, ਉਹ ਬੰਦਾ ਸਬਜ਼ੀਆਂ 'ਚੋਂ ਵੀ 5-7 ਲੱਖ ਰੁਪਏ ਕਮਾ ਸਕਦਾ, ਤੇ ਉਹ ਹੋ ਗਈ ਨਾ ਉਹਦੀ ਕਮਾਈ ਉਹੀ 7-8 ਕਿੱਲਿਆਂ ਬਰੋਬਰ।
ਸਹੀ ਗੱਲ ਹੈ ਜੀ,
ਬਸ ਬੰਦਾ ਇੱਥੇ ਕਰਨ ਵਾਲਾ ਚਾਹੀਦਾ ਵੀਰੇ, ਕੁਛ ਮਰਜ਼ੀ। ਇੱਕ ਕਿੱਲੇ ਵਾਲਾ 10 ਪਰਿਵਾਰ ਪਾਲ ਸਕਦਾ ਉਹਦੇ ਬਾਣ 'ਚੋਂ, ਦਿਹਾੜੀਆਂ ਦੇ ਉੱਤੇ ਬੰਦੇ ਰੱਖ ਕੇ, ਨਾਲ ਬੁੜੀਆਂ ਸਬਜ਼ੀ ਤੇ ਲਾਤੀ, ਉਹ ਕਰਾ ਲਈ।
ਇਹ ਗੱਲ ਸਹੀ ਹੈ ਤੁਹਾਡੀ। ਇਹ ਤੁਹਾਡੀ 100% ਗੱਲ ਨਾਲ ਸਹਿਮਤ ਹੈ ਜੀ ਅਸੀਂ ਸਾਰੇ। ਇੱਕ ਗੱਲ ਹੈ ਬਾਈ, ਫਿਰ ਕਿੰਨੇ ਵਜੇ ਸਵੇਰੇ ਉੱਠਦੇ ਹੋ ਤੇ ਕਿੰਨੇ ਵਜੇ ਸ਼ਾਮ ਨੂੰ ਪੈਣ ਦਾ ਰੁਟੀਨ ਹੈ ਸਾਰਾ?
ਹਾਂਜੀ ਬਿਲਕੁਲ ਜੀ। ਸਵੇਰੇ 4 ਵਜੇ ਵੀਰੇ ਪੈਣ ਦਾ ਰੁਟੀਨ ਹੈਗਾ ਬਈ। ਜਿਵੇਂ ਮੰਨ ਲਓ ਦੂਜੇ ਸਾਡੇ ਸਾਰੇ ਜਿਹੜੇ ਪੈਂਦੇ ਆ, ਮੰਨ ਲਾ ਵੀ ਸਾਰਿਆਂ ਨੂੰ ਤਕਰੀਬਨ ਹੀ 10:30 ਤੋਂ 11 ਵਜੇ ਪੈਂਦੇ ਆ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਤੜਕੇ ਉੱਠਣਾ ਜਿਹੜਾ ਹੈਗਾ ਸਾਰਿਆਂ ਨੇ 4 ਵਜੇ ਆਪਣੇ ਆਪਣੇ ਅਲਾਰਮ ਚੱਲ ਪਾਉਂਦੇ, ਸਾਰਿਆਂ ਨੇ ਉੱਠਣੇ, ਠੀਕ ਹੈ ਜੀ।
ਠੀਕ ਹੈ ਜੀ,
ਤੇ ਇੱਕ ਬੰਦੇ ਦੀ ਡਿਊਟੀ ਹੁੰਦੀ ਹੈ, ਜਿਵੇਂ ਮੇਰੀ ਰਾਤ ਦੀ ਡਿਊਟੀ ਹੈ, ਵੀ ਮੈਂ ਕੋਈ ਵੀ ਮਰਜ਼ੀ ਮੱਝ ਖੋਲ੍ਹਦੀ ਹੈ, ਕੋਈ ਭਿੜਦੀ ਹੈ, ਕੁਛ ਵੀ ਕਰ ਲਾ, ਉਹਦੀ ਜ਼ਿੰਮੇਵਾਰੀ ਮੇਰੀ ਹੈ, ਉਹਦੀ ਨੌਕਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਠੀਕ ਹੈ।
ਠੀਕ ਹੈ ਜੀ।
ਕਿਉਂਕਿ ਪਤਾ ਹੁੰਦਾ ਥੱਕੇ ਵੀ ਬੰਦੇ ਆ, ਕਿਹੜਾ ਪਤਾ। ਹੁਣ ਮੇਰਾ ਜਿਹੜਾ ਰੂਮ ਦਾ ਉਹਦੀ ਟਾਕੀ ਵੀ ਇੱਧਰ ਲੱਗੀ ਵੀ ਆ, ਕੈਮਰੇ ਵੀ ਮੇਰੇ ਫੋਨ 'ਤੇ ਚੱਲਦਾ, ਜਿਵੇਂ ਇੱਧਰ ਚੱਲੀ ਜਾਂਦਾ, ਉੱਧਰ ਚੱਲੀ ਜਾਂਦਾ, ਬਾਹਰ ਚੱਲੀ ਜਾਂਦੇ, ਆਹ ਖੂੰਜੇ 'ਤੇ ਚੱਲੀ ਜਾਂਦਾ, ਇਹ ਸਾਰੀ ਰਿਕਾਰਡਿੰਗ ਵੀ ਹੋਈ ਜਾਂਦੀ ਹੈ ਵੀ ਬਾਜ ਅੱਛਾ ਆਈ ਜਾਂਦਾ, ਕੁੱਤਾ ਭੌਂਕਦਾ ਤਾਂ ਵੀ ਪਤਾ ਲੱਗਦਾ।
ਹਾਂਜੀ, ਠੀਕ ਹੈ ਜੀ।
ਫਿਰ ਉਹ ਕੈਮਰੇ ਚੱਲੀ ਜਾਂਦਾ, LCD ਚੱਲੀ ਜਾਂਦਾ।
ਹੂੰ,
ਫਿਰ ਜੇ ਕੋਈ ਖੁੱਲ੍ਹ ਗਿਆ ਤਾਂ ਜੇ ਤਾਂ ਕੋਈ ਅੜਬ ਉੜਬ ਜਾਂ ਬਾਹਲਾ ਲੋਟ ਨਾ ਆਵੇ, ਕੁਦਰਤੀ ਭੱਜਿਆ ਫਿਰੇ ਤਾਂ ਠਾ ਲਈਦਾ ਇਹਨਾਂ ਨੂੰ ਇੱਕ ਅੱਧੇ ਨੂੰ। ਤੇ ਨਹੀਂ ਮੈਂ ਤਾਂ ਕਦੇ ਮੱਝ ਵੀ ਰਾਤ ਨੂੰ ਸਵਾਵਾਂ ਵੀਰੇ, ਆਪਾਂ ਨੌਕਰ ਨਹੀਂ ਠਾਏ ਆਪਦੇ।
ਹਾਂਜੀ, ਨਹੀਂ ਫਿਰ ਆਪ ਹੀ ਬੰਦ ਨੇ।
ਤੇ ਮੰਜੇ ਤੇ ਵੀਡੀਓ ਦੇਖ ਲਿਓ ਮੇਰੇ ਕੱਢ ਕੇ, ਉਹ ਮੰਜੇ ਤੇ ਕੋਲੇ ਬੈਠੇ ਤੇ ਸੁੱਤੇ ਪਏ ਹੋਣਗੇ, ਆਪਾਂ ਮੰਜੇ ਤੇ ਬਹਿ ਦਾ ਪਸ਼ੂ ਆਪ ਹੀ ਸਵਾਈਦਾ।
ਠੀਕ ਹੈ ਜੀ। ਹਾਂਜੀ
ਐਂ ਹੁੰਦਾ ਯਾਰ ਵੀ ਇਹ ਵੀ ਨਾਲ ਹੀ ਥੱਕੇ ਪਏ ਆ। ਤੇ ਜੇ ਆਪਾਂ ਮੱਝ ਸਵਾਵਾਂਗੇ 2-4 ਘੰਟੇ ਲੇਟ ਉੱਠ ਖੜਾਂਗੇ ਤਾਂ ਵੀ ਨਹੀਂ ਕੋਈ ਚੱਕਰ, ਦਿਨੇ ਪੈ ਜਾਂਗੇ ਘੰਟਾ ਤਾਂ ਵੀ ਨਹੀਂ ਕੋਈ ਚੱਕਰ।
ਹਾਂਜੀ, ਤਾਂ ਵੀ ਕੁਛ ਧਾਰਾਂ ਫਿਰ ਸਾਰੀਆਂ ਜੀ ਆਪ ਹੀ ਕੱਢਦੇ ਹੋ ਕਿ ਨੌਕਰ ਵੀ ਕੱਢਦੇ ਕੁਛ?
ਹਾਂਜੀ, ਨਹੀਂ ਨਹੀਂ, ਧਾਰਾਂ ਸਾਰੀਆਂ ਨੌਕਰ ਕੱਢ ਦਿੰਦੇ ਵੀਰੇ। ਤੇ ਅਸੀਂ ਬਸ ਐਂ ਮੰਨ ਲਓ ਜਿਵੇਂ ਇੱਕ ਦੋ ਧਾਰਾਂ ਹੁੰਦੀਆਂ, ਜਿਵੇਂ ਦੋ ਤਿੰਨ ਵੱਧ ਦੁੱਧ ਦੇਣ ਵਾਲੀਆਂ ਦੋਨੇ ਪਾਸੇ ਬਹਿ ਕੇ ਚੋਣੇ ਆ, ਉਹ ਅਸੀਂ ਆਪ ਕੱਢ ਲੈਣੇ ਆ।
ਨੌਕਰ ਕੱਢ ਦਿੰਦੇ ਆ। ਹਾਂਜੀ,
ਇੱਕ ਜਿਹੜੀ ਕੋਈ ਲੈਬ ਲੂਬ ਚਵਾਈ ਕਰਾਉਣੀ ਆ, ਉਹ ਆਪ ਕੱਢ ਲੈਣੇ ਆ। ਇੱਕ ਜਿਹੜੀ ਸੱਜਰ ਸੂੰਦੀ ਹੈ, ਜਿੰਨੇ ਦਿਨ ਤੱਕ ਉਹ ਦੁੱਧ ਨਹੀਂ ਚੜ੍ਹਦੀ ਪ੍ਰੋਪਰ ਢੰਗ ਨਾਲ, ਉਹਨਾਂ ਟਾਈਮ ਅਸੀਂ ਆਪ ਧਾਰਾਂ ਕੱਢਦੇ ਹਾਂ।
ਠੀਕ ਹੈ ਜੀ,
ਭਾਵੇਂ ਦੀ ਮੰਮੀ ਕੱਢੇ, ਭਾਵੇਂ ਦੀ ਮੈਂ ਕੱਢਾਂ, ਭਾਵੇਂ ਦੀ ਮੇਰੀ ਵਾਈਫ ਕੱਢੇ। ਅਸੀਂ ਸਾਡੇ ਘਰ 'ਚ ਵਿੱਚ ਕੋਈ ਵੀ ਮੈਂਬਰ ਮੰਨ ਲਓ ਜੇ ਇੱਕ ਜਣੇ ਨੇ ਜਾਣਾ, ਦੂਜਾ ਕੱਢ ਲੂਗਾ। ਅਸੀਂ ਉਹਨਾਂ ਟਾਈਮ ਉਹਦਾ 10-15 ਦਿਨ ਅਸੀਂ ਯਕੀਨਨ ਦੁੱਧ ਆਪ ਚੋਣੇ ਆ।
ਠੀਕ ਹੈ ਜੀ। ਇਹ ਵੀ ਜਿਹੜਾ ਪਰਿਵਾਰ ਆ ਬਾਈ ਤੁਹਾਡਾ, ਜਿਵੇਂ ਮੰਨ ਲਓ ਤੁਹਾਡੇ ਵਾਈਫ ਹੋ ਗਏ, ਤੁਹਾਡੀ ਪਤਨੀ ਹੋ ਗਈ ਹੈ ਨਾ, ਤੁਹਾਡੇ ਮਾਤਾ ਪਿਤਾ ਜੀ ਹੋ ਗਏ, ਫਿਰ ਪੂਰਾ ਫੁੱਲ ਸਪੋਰਟ ਕਰ ਰਹੇ ਤੁਹਾਨੂੰ ਇਸ ਕੰਮ 'ਚ?
ਹਾਂਜੀ ਹਾਂਜੀ, ਸਾਰੇ ਫੁੱਲ। ਹਾਂਜੀ, ਤੜਕੇ ਡੈਡੀ ਵਰਗੇ, ਮੇਰੀ ਮਾਤਾ ਵਰਗੇ ਕੰਮ ਸੰਭਾਲ ਲੈਂਦੇ ਆ। ਬਾਕੀ ਐਂ ਹੁੰਦਾ ਹੁਣ ਕੰਮ ਦੂਜਾ ਹੋ ਗਿਆ ਨਾ ਬਾਈ, ਹੁਣ ਤੜਕੇ ਸਿਸਟਮ ਸੀਰੀਆਂ ਨੇ ਕੀ ਕਰਨਾ, ਜਦੋਂ ਇਹਨਾਂ ਨੂੰ ਮਾਰਦਾ ਇੱਧਰੋਂ ਡੈਡੀ ਨੇ ਲੜਕਰਾ ਉੱਠ ਖੜਨਾ, ਉੱਠ ਕੇ ਇਹਨਾਂ ਨੇ ਚਾਹ ਪੀਣੀ ਆ, ਆਪਦਾ ਬਾਹਰ ਅੰਦਰ ਜਾ ਕੇ ਰੈਡੀ ਹੋ ਜਾਂਦਾ।
ਹੂੰ,
ਰੈਡੀ ਹੋ ਕੇ ਇਹਨਾਂ ਨੇ ਸੈੱਟ ਵੀ ਉਹ ਬਣਾਇਆ ਵਾ, ਇਹਨਾਂ ਨੇ ਤੜਕੇ 5 ਵਜੇ ਤੋਂ ਪਹਿਲਾਂ ਦਾਣਾ ਦੂਣਾ ਪਾ ਦੇਣਾ। 5 ਵਜੇ ਸਹੀ ਤੋਕੜ ਮੈਸਾਂ ਚੋਣ ਲੱਗ ਜਾਂਦੇ ਆ, ਕਿਉਂਕਿ ਇਹ ਤੋਕੜ ਮੈਸਾਂ ਨੂੰ ਮੂਹਰੇ ਦਾਣਾ ਪਾਤਾ, ਸੰਨੀ ਪਾਤੀ, ਨਾਲ ਤਾਂ ਉਹੀ ਦਾਣਾ ਕੰਮ ਆ ਗਿਆ, ਉਹਨੂੰ ਸੰਨੀ ਖਵਾਉਣੀ ਸੀ ਨਾਲੇ ਚੋਲੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਜਦੋਂ ਐਂਡ ਵਾਲੀਆਂ ਸੱਜਰ ਰਹਿ ਜਾਂਦੀਆਂ ਪੰਜ ਚਾਰ, ਉਦੋਂ ਨੂੰ ਉਹ 6:30 7 ਵੱਜ ਜਾਂਦੇ ਆ।
ਹਾਂਜੀ,
ਉਦੋਂ ਫਿਰ ਸਾਰੇ ਜੇ ਮਤਲਬ ਚਾਰ ਪੰਜ ਧਾਰਾਂ ਰਹਿ ਗਈਆਂ, ਦੋ ਤਿੰਨ ਘਰੇ ਚੋਣੀਆਂ ਹੁੰਦੀਆਂ, ਇੱਕ ਥੱਲੇ ਮੰਮੀ ਬਹਿ ਗਈ, ਇੱਕ ਥੱਲੇ ਟੋਨੀ ਬਹਿ ਗਿਆ, ਇੱਕ ਥੱਲੇ ਪਵਨ ਬਹਿ ਗਿਆ, ਮੰਨ ਲਾ ਜਿਹੜੀਆਂ ਤਿੰਨ ਚਾਰ ਸੱਜਰ ਹੁੰਦੀਆਂ ਉਦੋਂ ਨੂੰ ਚੋਈਆਂ ਜਾਂਦੀਆਂ ਬਾਜੀ ਤਾਂ ਘਰੇ ਕੋਲੇ ਦੁੱਧ।
ਠੀਕ ਹੈ ਜੀ। ਇੱਕ ਗੱਲ ਹੋਰ ਆ ਬਾਈ, ਤੁਸੀਂ ਸਾਰਾ ਕੰਮ ਸਿਸਟਮ ਨਾਲ ਚਲਾਇਆ, ਇੱਕ ਜੁਗਾੜ ਨਹੀਂ ਕਰਿਆ ਕੋਈ ਵੀ।
ਹਾਂਜੀ ਜਗਾੜ,
ਜੁਗਾੜ ਆ ਤਾਂ ਮੰਨ ਲਓ 50-50 ਚਾਂਸ ਹੁੰਦੇ ਆ ਵੀ ਕਾਮਯਾਬ ਹੋਵੇ ਨਾ ਹੋਵੇ।
ਹਾਂਜੀ ਬਿਲਕੁਲ ਜੀ, ਬਿਲਕੁਲ।
ਜੇ ਇੱਕ ਸਿਸਟਮ ਨਾਲ ਕੰਮ ਕਰਦੇ ਆ ਫਿਰ ਉਹ ਕਾਮਯਾਬ ਹੀ ਹੁੰਦਾ ਲਗਭਗ, ਹਨਾ, 90% ਹਾਂ ਸਿਸਟਮ ਨਾਲ ਕਾਮਯਾਬ ਹੁੰਦਾ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂ, ਸਿਸਟਮ ਨਾਲ ਹੀ ਹੁੰਦਾ ਜੀ, ਬਿਲਕੁਲ। ਹਾਂਜੀ ਵੀਰੇ।
ਇੱਕ